ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ ਬੁੱਲ੍ਹੇ ਸ਼ਾਹ ਤੇ ਸੁਲਤਾਨ ਬਾਹੂ। ਬੁੱਲ੍ਹੇ ਸ਼ਾਹ ਤੇ ਸੁਲਤਾਨ ਬਾਹੂ ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ ਤੇ ਸਮੈਸਟਰ ਫੋਰਥ ਦੇ ਲਈ ਪੰਜਾਬੀ ਲਿਟਰੇਚਰ ਦੀ ਪ੍ਰਸੰਗ ਸਹਿਤ ਵਿਆਖਿਆ। ਤੇ ਪਹਿਲਾਂ ਆਪਾਂ ਨੇ ਜਿਹੜੇ ਸੂਫੀ ਦੋ ਕਵੀ ਨੂੰ ਅਪਲੋਡ ਕਰ ਚੁੱਕੇ ਹਾਂ, ਸ਼ੇਖ ਫਰੀਦ ਜੀ ਤੇ ਸ਼ਾਹ ਹੁਸੈਨ। ਤੁਸੀਂ ਉਹਨਾਂ ਵਾਲੀ ਵੀਡੀਓਜ਼ ਨੂੰ ਜ਼ਰੂਰ ਵਾਚ ਕਰਨਾ, ਕਿਉਂਕਿ ਇਹ ਟੋਟਲ ਸਿਕਸ ਨੇ ਤੁਹਾਡੇ ਸਿਲੇਬਸ ਦੇ ਵਿੱਚ ਕਵੀ, ਤਾਂ ਇਹਨਾਂ ਦੇ ਵਿੱਚ ਫਸਟ ਥ੍ਰੀ ਜਾਂ ਲਾਸਟ ਥ੍ਰੀ ਕਰਨੇ ਨੇ। ਫਸਟ ਥ੍ਰੀ ਦੇ ਵਿੱਚ ਹੈਗਾ ਜਿਵੇਂ ਸ਼ੇਖ ਫਰੀਦ ਜੀ, ਸ਼ਾਹ ਹੁਸੈਨ ਤੇ ਸੁਲਤਾਨ ਬਾਹੂ, ਤੇ ਅਗਲੇ ਤਿੰਨ ਦੇ ਵਿੱਚ ਹੈਗਾ ਬੁੱਲ੍ਹੇ ਸ਼ਾਹ, ਦਮੋਦਰ ਤੇ ਪੀਲੂ। ਠੀਕ ਹੈ, ਜਾਂ ਤਾਂ ਫਸਟ ਥ੍ਰੀ ਜਾਂ ਲਾਸਟ ਥ੍ਰੀ ਕਰਨੇ ਨੇ, ਜਾਂ ਫਿਰ ਤੁਸੀਂ ਸੂਫੀ ਕਾਵਿ ਸਾਰਾ ਕਰ ਲਓ ਤੇ ਕਿੱਸਾ ਕਾਵਿ ਸਾਰਾ ਕਰ ਲਓ। ਇਸ ਦੇ ਵਿੱਚ ਆਪਾਂ ਬੁੱਲ੍ਹੇ ਸ਼ਾਹ ਤੇ ਸੁਲਤਾਨ ਬਾਹੂ ਕਰਾਂਗੇ। ਹਾਂਜੀ, ਬੁੱਲ੍ਹੇ ਸ਼ਾਹ। ਉੱਠ ਗਏ ਗਵੰਡੋ ਯਾਰ, ਉੱਠ ਗਏ ਗਵੰਡੋ ਯਾਰ, ਰੱਬਾ ਹੁਣ ਕੀ ਕਰੀਏ। ਉੱਠ ਗਏ ਹੁਣ ਵਹਿੰਦੇ ਨਹੀਂ ਨਾਹੀਂ, ਹੋਇਆ ਸਾਥ ਤਿਆਰ, ਰੱਬਾ ਹੁਣ ਕੀ ਕਰੀਏ। ਹਾਂਜੀ, ਇਹ ਕਾਵਿ ਟੋਟਾ ਜਿਹੜਾ ਪੰਜਾਬੀ ਮੱਧਕਾਲੀ ਪੰਜ ਮੱਧਕਾਲੀ ਪੰਜਾਬੀ ਕਾਵਿ ਰੰਗ ਕਾਵਿ ਸੰਗ੍ਰਹਿ ਵਿੱਚ ਦਰਜ ਬੁੱਲ੍ਹੇ ਸ਼ਾਹ ਦੀ ਰਚੀ ਹੋਈ ਕਾਫੀ ਹੈ। ਉੱਠ ਗਏ ਗਵੰਡੋ ਯਾਰੋ ਗਵੰਡੋ ਯਾਰ ਵਿੱਚੋਂ ਲਿਆ ਗਿਆ। ਇਸ ਕਾਫੀ ਵਿੱਚ ਕਵੀ ਨੇ ਸੰਸਾਰ ਵਿੱਚ ਚਾਰੇ ਪਾਸੇ ਚੱਲ ਰਹੇ ਮੌਤ ਦੇ ਚੱਕਰ ਦਾ ਜ਼ਿਕਰ ਕਰਦਿਆਂ ਹੋਇਆਂ ਮਨੁੱਖ ਨੂੰ ਰੱਬ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ ਹੈ, ਵੀ ਮਨੁੱਖ ਨੂੰ ਕਿਹਾ ਵੀ ਰੱਬ ਨਾਲ ਜੁੜੇ। ਤੇ ਇਹਨਾਂ ਸਤਰਾਂ ਵਿੱਚ ਸੰਸਾਰ ਵਿੱਚ ਚਾਰੇ ਪਾਸੇ ਚੱਲ ਰਹੇ ਮੌਤ ਦੇ ਚੱਕਰ ਦਾ ਜ਼ਿਕਰ ਆ। ਬੁੱਲ੍ਹੇ ਸ਼ਾਹ ਕਹਿੰਦਾ ਕਿ ਮੈਂ ਦੇਖਦਾ ਹਾਂ ਕਿ ਮੇਰੇ ਗੁਆਂਢੋਂ, ਮੇਰੇ ਮਿੱਤਰ ਮੌਤ ਦੇ ਹਵਾਲੇ ਹੋ ਕੇ ਇੱਥੋਂ ਚਲੇ ਗਏ ਨੇ। ਮੈਂ ਉਹਨਾਂ ਨੂੰ ਵਾਪਸ ਲਿਆਉਣ ਲਈ ਕੁਝ ਵੀ ਨਹੀਂ ਕਰ ਸਕਦਾ। ਮੈਂ ਦੇਖਦਾ ਹਾਂ ਕਿ ਮੇਰੇ ਸੰਗੀ ਸਾਥੀ ਅਤੇ ਜਾਣੇ ਪਛਾਣੇ ਲੋਕ ਇੱਥੋਂ ਚਲੇ ਜਾਣ ਲਈ ਹੀ ਤਿਆਰ ਹੋ ਗਏ ਨੇ ਅਤੇ ਉਹ ਕਿਸੇ ਤਰੀਕੇ ਨਾਲ ਵੀ ਇੱਥੇ ਨਹੀਂ ਰ ਇੱਥੇ ਰੱਖੇ ਨਹੀਂ ਜਾ ਸਕਦੇ। ਇਸ ਮੌਤ ਦੇ ਸਾਹਮਣੇ ਮੈਂ ਬੇ ਬੇਵੱਸ ਹਾਂ। ਮਤਲਬ ਕਿ ਮੌਤ ਹਰ ਇੱਕ ਨੂੰ ਆਉਣੀ ਹੈ, ਕੋਈ ਨਹੀਂ ਉਹਨੂੰ ਰੋਕ ਸਕਦਾ। ਡਾਢ ਕਲੇਜੇ ਬਲ ਬਲ ਉੱਠਦੀ, ਭੜਕੇ ਵਿਰਹੋਂ ਨਾਰ, ਰੱਬਾ ਹੁਣ ਕੀ ਕਰੀਏ। ਬੁੱਲ੍ਹਾ ਸ਼ਾਹ ਪਿਆਰੇ ਬਾਝੋਂ ਰਹੇ ਉਰਾਰ ਨਾ ਪਾਰ, ਰੱਬਾ ਹੁਣ ਕੀ ਕਰੀਏ। ਹਾਂਜੀ, ਇਸ ਦੇ ਵਿੱਚ ਡਾਂਡ ਕੀ ਆ, ਡਾਢ ਕੀ ਆ, ਲਾਂਬੂ ਭਾਂਬੜ। ਇਸ ਦੇ ਵਿੱਚ ਵੀ ਸੰਸਾਰ 'ਚ ਚੱਲ ਰਹੇ ਮੌਤ ਦੇ ਚੱਕਰ ਦਾ ਜ਼ਿਕਰ ਕਰਦੇ ਹੋਏ ਮਨੁੱਖ ਨੂੰ ਰੱਬ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ ਆ। ਅਤੇ ਵਿਆਖਿਆ ਦੇ ਵਿੱਚ ਕਵੀ ਕਹਿੰਦਾ ਕਿ ਚਾਰੇ ਪਾਸੇ ਮੌਤ ਦੀ ਚਰਚਾ, ਮੇਰੇ ਸੱਜਣ ਮਿੱਤਰ ਅਤੇ ਸੰਗੀ ਸਾਥੀ ਮੌਤ ਦੇ ਹਵਾਲੇ ਹੋ ਗਏ ਨੇ, ਜਿਨ੍ਹਾਂ ਦੇ ਵਿਛੋੜੇ ਕਾਰਨ ਮੇਰੇ ਅੰਦਰੋਂ ਵਿਰਹੋ ਦੀ ਅੱਗ ਭੜਕ ਉੱਠ ਰਹੀ ਹੈ। ਉਹਨਾਂ ਦੇ ਵਿਛੋੜੇ ਵਿੱਚ ਮੇਰੇ ਅੰਦਰ ਲਾਂਬੂ ਬਲ ਬਲ ਉੱਠਦੇ ਨੇ। ਜਿਸ ਤਰ੍ਹਾਂ ਇਸ ਤਰ੍ਹਾਂ ਜਦੋਂ ਇਹ ਸਪਸ਼ਟ ਹੋ ਜਾਂ ਸਪਸ਼ਟ ਹੈ ਕਿ ਅਸੀਂ ਮੌਤ ਦੇ ਸਾਹਮਣੇ ਬੇਵੱਸ ਹਾਂ, ਤਾਂ ਸਾਨੂੰ ਆਪਣੇ ਪਿਆਰੇ ਰੱਬ ਨਾਲ ਜੁੜਨਾ ਚਾਹੀਦਾ, ਕਿਉਂਕਿ ਉਸ ਨਾਲ ਜੁੜੇ ਬਿਨਾਂ ਕਿਸੇ ਪਾਸੇ ਜੋਗੇ ਵੀ ਨਹੀਂ ਆਪਾਂ ਰਹਾਂਗੇ। ਅੱਗੇ ਦੇ ਕੁਐਸਚਨ ਆਨਸਰ ਨੇ। ਹਾਂਜੀ, ਇੱਕ ਰਾਂਝਾ ਮੈਨੂੰ ਲੋੜੀਦਾ, ਇੱਕ ਰਾਂਝਾ ਮੈਨੂੰ ਲੋੜੀਦਾ, ਕੁਨ ਫਕੂਨੋਂ ਅੱਗੇ ਦੀਆਂ ਲੱਗੀਆਂ ਨੇਹਾਂ ਲਬਾੜਾ ਚੋਰੀ ਦਾ, ਆਪ ਛਿੜ ਜਾਂਦਾ ਨਾਲ ਮੱਝੀ ਦੇ, ਸਾਨੂੰ ਕਿਉਂ ਬੇਲਿਓ ਮੋੜੀਦਾ। ਇੱਕ ਰਾਂਝਾ ਮੈਨੂੰ ਲੋੜੀਦਾ, ਰਾਂਝੇ ਜਿਹਾ ਮੈਨੂੰ ਹੋਰ ਨਾ ਕੋਈ, ਮਿੰਨਤਾਂ ਕਰ ਕਰ ਮੋੜੀਦਾ, ਇੱਕ ਰਾਂਝਾ ਮੈਨੂੰ ਲੋੜੀਦਾ। ਹਾਂਜੀ, ਕੂਨ ਫਕੂਨੂ ਕੀ ਆ? ਕੁਰਾਨ ਸ਼ਰੀਫ ਦੀ ਇੱਕ ਆਇਤ ਅਨੁਸਾਰ ਰੱਬ ਨੇ ਕੂਨ ਅਰਥਾਤ ਹੋ ਜਾ ਕਿਹਾ ਤੇ ਫਕ ਫਾਕੂਨ ਸੰਸਾਰ ਹੋ ਗਿਆ, ਕੂਨ ਫਕੂਨੋ, ਠੀਕ ਹੈ, ਫਾਕੂਨੋ। ਲੱਗੀਆਂ ਪਿਆਰ ਪਿਆ, ਲਬਾੜਾ ਕੀ ਆ ਰਗੜਾ ਝਗੜਾ। ਛਿੜ ਜਾਂਦਾ ਚਲਾ ਜਾਂਦਾ ਬੇਲੀਓ ਨਦੀ ਦੇ ਕੰਢੇ ਜੰਗਲ ਵਿੱਚ। ਹਾਂਜੀ, ਇਸ ਵਿੱਚ ਕਵੀ ਹੀਰ ਦੇ ਰੂਪ ਦੇ ਵਿੱਚ ਪਰਮਾਤਮਾ ਰੂਪ ਰੂਪ ਪਿਆਰੇ ਦੇ ਬਿਰਹਾ ਵਿੱਚ ਤੜਫਦਾ ਹੋਇਆ ਉਸਦੇ ਮਿਲਾਪ ਲਈ ਬੇਕਰਾਰੀ ਹੈ ਜਿਹੜੀ ਉਹ ਪ੍ਰਗਟ ਕਰਦਾ ਵੀ ਪਰਮਾਤਮਾ ਦੇ ਮਿਲਾਪ ਲਈ ਕਿਵੇਂ ਰੂਹ ਤੜਫਦੀ ਹੈ, ਕਿਵੇਂ ਬੇਕਰਾਰੀ ਹੈ, ਉਸ ਦਾ ਵਰਣਨ ਕੀਤਾ ਗਿਆ। ਵਿਆਖਿਆ ਦੇ ਵਿੱਚ ਬੁੱਲ੍ਹਾ ਹੀਰ ਰੂਪ ਦੇ ਵਿੱਚ ਕਹਿੰਦਾ ਕਿ ਉਸਦਾ ਆਪਣੇ ਸੱਜਣ ਰਾਂਝੇ ਨਾਲ ਪਿਆਰ ਰੱਬ ਦੁਆਰਾ ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਦਾ ਪਿਆ, ਮਤਲਬ ਕਿ ਉਹਦਾ ਰੱਬ ਦੇ ਨਾਲ ਪਿਆਰ ਆ ਜਿਹੜਾ ਕਿ ਸੰਸਾਰ ਦੀ ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਦਾ ਪਿਆ ਹੋਇਆ ਅਤੇ ਪਿਆਰ ਕਰਨ ਵਿੱਚ ਕੋਈ ਚੋਰੀ ਕਰਨ ਵਾਲਾ ਰਗੜਾ ਝਗੜਾ ਨਹੀਂ ਹੈਗਾ। ਉਹ ਤਾਂ ਹਰ ਵੇਲੇ ਆਪਣੇ ਸੱਜਣ ਰੂਪ ਰਾਂਝੇ ਨਾਲ ਰਹਿਣਾ ਚਾਹੁੰਦੀ ਆ। ਪਰ ਉਹ ਮੱਝਾਂ ਲੈ ਕੇ ਚਾਰਨ ਲਈ ਚਲਾ ਜਾਂਦਾ ਰਾਂਝਾ ਅਤੇ ਪਤਾ ਨਹੀਂ ਕਿਉਂ ਵੇਲੇ ਵਿੱਚ ਉਸ ਨੂੰ ਨਹੀਂ ਉਸ ਨੂੰ ਨਾਲ ਨਹੀਂ ਲਿਜਾਂਦਾ, ਸਗੋਂ ਤੜਫਦੀ ਨੂੰ ਛੱਡ ਜਾਂਦਾ ਅਤੇ ਉਹ ਉਸਦੇ ਵਿਛੋੜੇ ਵਿੱਚ ਬੇਚੈਨ ਆ ਅਤੇ ਉਹ ਉਸ ਉਸ ਰਾਂਝੇ ਦਾ ਮਿਲਾਪ ਚਾਹੁੰਦੀ ਆ। ਉਸ ਲਈ ਉਸ ਵਰਗਾ ਕੋਈ ਹੋਰ ਹੈ ਹੀ ਨਹੀਂ, ਇਸ ਕਰਕੇ ਉਸ ਨੂੰ ਮਿੰਨਤਾਂ ਕਰਕੇ ਮੋੜਨ ਦਾ ਯਤਨ ਕਰ ਰਹੀ ਹੈ, ਪਰ ਉਸਦੀ ਉਹ ਉਸਦੀ ਪਰਵਾਹ ਨਹੀਂ ਕਰਦਾ। ਮਾਣ ਵਾਲੀਆਂ ਦੇ ਨੈਣ ਸਲੋਨੇ, ਸੂਹਾ ਦੁਪੱਟਾ ਗੋਰੀ ਦਾ, ਇੱਕ ਰਾਂਝਾ ਮੈਨੂੰ ਲੋੜੀਂਦਾ, ਅਹਿਦ ਅਹਿਮਦ ਵਿੱਚ ਫਰਕ ਨਾ ਬੁੱਝਿਆ, ਇੱਕ ਰੱਤੀ ਭੇਤ ਮਰੋੜੀ ਦਾ, ਇੱਕ ਰਾਂਝਾ ਮੈਨੂੰ ਲੋੜੀਂਦਾ। ਮਾਨ ਕੀ ਆ ਇੱਜ਼ਤ, ਮਾਣ ਸਨਮਾਨ, ਸਲੋਨੇ ਕੀ ਆ ਸੋਹਣੇ, ਅਹਿਦ ਕੀ ਆ ਰੱਬ ਦਾ ਨਾਮ, ਅਹਿਦ ਰੱਬ ਦਾ ਨਾਮ, ਅਹਿਮਦ ਕੀ ਆ ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਨਾਂ ਹੈ। ਉਰਦੂ ਵਿੱਚ ਅਹਿਦ ਸ਼ਬਦ ਲਿਖਿਆ, ਹ ਦੇ ਅੱਗੇ ਜੇਕਰ ਮੀਮ ਦੀ ਮਰੋੜੀ ਪਾ ਦਿੱਤੀ ਜਾਵੇ ਤਾਂ ਉਹ ਅਹਿਮਦ ਬਣ ਜਾਂਦਾ, ਠੀਕ ਹੈ। ਇਹ ਤਾਂ ਵੈਸੇ ਸ਼ਬਦ ਅਰਥ ਦੱਸੇ ਹੋਏ ਨੇ। ਹਾਂਜੀ, ਵਿਆਖਿਆ ਦੇ ਵਿੱਚ ਬੁੱਲ੍ਹਾ ਹੀਰ ਰੂਪ ਦੇ ਵਿੱਚ ਆਪਣੇ ਸੱਜਣ ਰਾਂਝੇ ਲਈ ਆਪਣੀ ਤੜਫ ਨੂੰ ਬਿਆਨ ਕਰਦਾ ਹੋਇਆ ਕਹਿੰਦਾ ਕਿ ਜਿਨ੍ਹਾਂ ਨੂੰ ਉਸ ਸੱਜਣ ਰਾਂਝੇ ਦਾ ਪਿਆਰ ਪ੍ਰਾਪਤ ਕਰਨ ਦਾ ਮਾਣ ਸਨਮਾਨ ਪ੍ਰਾਪਤ ਹੋਇਆ, ਉਹਨਾਂ ਦੀ ਅੱਖਾਂ ਖੁਸ਼ੀ ਦੀ ਚਮਕ ਕਾਰਨ ਸੁੰਦਰ ਲੱਗ ਰਹੀਆਂ ਨੇ। ਉਸ ਗੋਰੀ ਦੇ ਸਿਰ ਉੱਤੇ ਸੁਹਾਗ ਦਾ ਲਾਲ ਦੁਪੱਟਾ ਵੀ ਹੈ, ਪਰ ਮੈਂ ਉਸਦੇ ਵਿਛੋੜੇ ਵਿੱਚ ਤੜਫਦੀ ਹੋਈ ਉਸਦੇ ਮਿਲਾਪ ਦੀ ਮੰਗ ਕਰਦੀ ਹਾਂ। ਉਸਦਾ ਰੱਬ ਅਤੇ ਹਜ਼ਰਤ ਮੁਹੰਮਦ ਸਾਹਿਬ ਵਿੱਚ ਪੂਰਾ ਈਮਾਨ ਹੈ, ਉਸ ਨੂੰ ਦੋਹਾਂ ਵਿੱਚ ਕੋਈ ਫਰਕ ਨਹੀਂ ਲੱਗਦਾ, ਕਿਉਂਕਿ ਲਿਖਣ ਵਿੱਚ ਵੀ ਹਾਹੇ ਤੋਂ ਅੱਗੇ ਮੀਮ ਦੀ ਮਰੋੜੀ ਪਾ ਕੇ ਅਹਿਦ ਸ਼ਬਦ ਅਹਿ ਅਹਿਮਦ ਬਣ ਜਾਂਦਾ। ਇਸੇ ਤਰ੍ਹਾਂ ਆਪਣੇ ਸੱਜਣ ਤੋਂ ਦੂਰੀ ਨੂੰ ਵੀ ਥੋੜ੍ਹੀ, ਬਹੁਤ ਥੋੜ੍ਹੀ ਹੀ ਸਮਝਦਾ ਹੈ ਅਤੇ ਉਸ ਨੂੰ ਵਿਸ਼ਵਾਸ ਹੈ ਕਿ ਉਸ ਨੂੰ ਛੇਤੀ ਹੀ ਮਿਲ ਪਵੇਗਾ। ਅੱਗੇ ਹੈਗਾ ਇੱਕ ਨੁਕਤੇ ਵਿੱਚ ਗੱਲ ਮੁੱਕਦੀ ਹੈ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਹੈ, ਫੜ ਨੁਕਤਾ ਛੋੜ ਹਿਸਾਬਾਂ ਨੂੰ, ਕਰ ਦੂਰ ਕੁਫਰ ਦਿਆਂ ਬਾਬਾਂ ਨੂੰ, ਲਾਹ ਦੋਜ਼ਖ ਗੋਰ ਅਜ਼ਾਬਾਂ ਨੂੰ, ਕਰ ਸਾਫ਼ ਦਿਲ ਦੀਆਂ ਖਾਬਾਂ ਨੂੰ, ਗੱਲ ਇਸੇ ਘਰ ਵਿੱਚ ਢੁਕਦੀ ਹੈ, ਗ ਇੱਕ ਨੁਕਤੇ ਵਿੱਚ ਗੱਲ ਮੁੱਕਦੀ ਹੈ। ਨੁਕਤਾ ਕੀ ਹੈ? ਰੱਬ ਦਾ ਨਾਂ, ਕੁਫਰ ਝੂਠ, ਬਾਬਾ ਪਾਠਾਂ ਕਾਂਡਾਂ, ਠੀਕ ਆ, ਦੋਜ਼ਖ ਹੋ ਗਿਆ ਨਰਕ, ਗੋ ਗੌਰ ਕਬਰ, ਅਜ਼ਾਬਾਂ ਦੁੱਖ, ਖਾਬਾਂ ਸੁਪਨੇ।
ਹਾਂਜੀ, ਇਹਨਾਂ ਸਤਰਾਂ ਵਿੱਚ ਕਵੀ ਮਜ਼ਹਬੀ ਕਰਮਕਾਂਡ ਅਤੇ ਅੰਧ ਵਿਸ਼ਵਾਸ ਦਾ ਤਿਆਗ ਕਰਕੇ ਇੱਕ ਰੱਬ ਦੇ ਪ੍ਰੇਮ ਵਿੱਚ ਲੀਨ ਹੋਣ ਦਾ ਸੰਦੇਸ਼ ਦਿੰਦਾ ਹੈ। ਵਿਆਖਿਆ ਦੇ ਵਿੱਚ ਬੁੱਲ੍ਹੇ ਸ਼ਾਹ ਕਹਿੰਦਾ ਕਿ ਹੇ ਇਨਸਾਨ, ਤੂੰ ਮਜ਼ਹਬੀ ਕਿਤਾਬਾਂ ਦੇ ਸਾਰੇ ਸਾਰੇ ਝੂਠੇ ਪਾਠ ਪੜ੍ਹਨੇ ਛੱਡ ਦੇ ਅਤੇ ਇੱਕੋ ਰੱਬ ਦੇ ਨਾਂ ਦੇ ਨੁਕਤੇ ਨੂੰ ਫੜ ਲੈ, ਬਾਕੀ ਸਭ ਹਿਸਾਬ ਕਿਤਾਬ ਛੱਡ ਦੇ। ਤੈਨੂੰ ਮਜ਼ਹਬ ਦੇ ਅਨੁਸਾਰ ਦੱਸੇ ਜਾਂਦੇ ਨਰਕ ਦੇ ਡਰ ਅਤੇ ਕਰ ਕਬਰ ਦੇ ਦੁੱਖਾਂ ਦਾ ਖਿਆਲ ਦਿਲ ਵਿੱਚੋਂ ਕੱਢ ਦੇਣਾ ਚਾਹੀਦਾ, ਆਪਣੇ ਦਿਲ ਦੇ ਖਿਆਲਾਂ ਨੂੰ ਸਾਫ਼ ਕਰ ਲੈਣਾ ਚਾਹੀਦਾ। ਤੇਰੇ ਲਈ ਇਸ ਘਰ ਵਿੱਚ ਅਰਥਾਤ ਇਸੇ ਅਵਸਥਾ ਵਿੱਚ ਰਹਿਣਾ ਹੀ ਢੁਕਦਾ ਢੁਕਦਾ ਹੈ, ਕਿਉਂਕਿ ਮਜ਼ਹਬ ਦਾ ਸਾਰਾ ਕਰਮਕਾਂਡ ਅਤੇ ਅੰਧ ਵਿਸ਼ਵਾਸ ਇੱਕ ਝੋ ਝੂਠਾ ਗੋਰਖ ਧੰਦਾ ਹੈ। ਗੱਲ ਇੱਕੋ ਰੱਬੀ ਨਾਂ ਦੇ ਨੁਕਤੇ ਨੂੰ ਫੜ ਲੈਣ ਨਾਲ ਹੀ ਮੁੱਕ ਜਾਂਦੀ ਹੈ, ਅਰਥਾਤ ਸਿੱਧਾ ਪ੍ਰਭੂ ਨਾਲ ਸੰਬੰਧ ਜੋੜਨ ਨਾਲ ਮਨ ਦੀ ਸਾਰੀ ਭਟਕਣਾ ਦੂਰ ਹੋ ਜਾਂਦੀ ਹੈ। ਐਵੇਂ ਮੱਥਾ ਜਿਮੀਂ ਘਸਾਈ ਦਾ, ਲੰਮਾ ਪੈ ਮਹਿਰਾਬ ਦਿਖਾਈ ਦਾ, ਪੜ੍ਹ ਕ ਕਲਮਾ ਲੋਕ ਹਸਾਈ ਦਾ, ਦਿਲ ਅੰਦਰ ਸਮਝ ਨਾ ਲਿਆਈ ਦਾ, ਕਦੀ ਬਾਤ ਸੱਚੀ ਵੀ ਲੁਕਦੀ ਹੈ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਹੈ। ਮਹਿ ਮਹਿਰਾਬ ਕੀ ਹੋ ਗਿਆ? ਮਸੀਤ, ਮਸੀਤ ਦੀ ਡਾਟ। ਕਲਮਾ ਇਸਲਾਮ ਧਰਮ ਦਾ ਮੂਲ ਮੰਤਰ ਆ। ਹਾਂਜੀ, ਵਿਆਖਿਆ ਦੇ ਵਿੱਚ ਪ੍ਰਸੰਗ ਤੋਂ ਹੀ ਆ ਜਾਊਗਾ। ਵਿਆਖਿਆ ਦੇ ਵਿੱਚ ਕ ਬੁੱਲ੍ਹੇ ਸ਼ਾਹ ਕਹਿੰਦਾ ਕਿ ਮਜ਼ਹਬੀ ਵਿਸ਼ਵਾਸਾਂ ਦੇ ਪੈਰੋਕਾਰ ਅਤੇ ਇਹਨਾਂ ਦਾ ਪ੍ਰਚਾਰ ਕਰਨ ਵਾਲੇ ਐਵੇਂ ਹੀ ਜ਼ਮੀਨ 'ਤੇ ਮੱਥੇ ਘਸਾਉਂਦੇ ਨੇ ਅਤੇ ਲੰਮੇ ਪੈ ਕੇ ਮਹਿਰਾਬ ਨੂੰ ਦੇਖਦੇ ਨੇ। ਉਹ ਦਿਲੋਂ ਕਲਮਾ ਨਾ ਪੜ੍ਹ ਕੇ ਲੋਕਾਂ ਦੇ ਹਾਸੇ ਦਾ ਪਾਤਰ ਬਣਦੇ ਨੇ। ਉਹ ਆਪਣੇ ਦਿਲ ਵਿੱਚ ਅਸਲੀ ਗੱਲ ਨੂੰ ਸਮਝਣ ਦਾ ਯਤਨ ਨਹੀਂ ਕਰਦੇ, ਪਰ ਸੱਚੀ ਗੱਲ ਕਦੇ ਵੀ ਲੁਕੀ ਨਹੀਂ ਰਹਿ ਸਕਦੀ। ਸੱਚੀ ਗੱਲ ਇਹ ਹੈ ਕਿ ਮਜ਼ਹਬ ਦੇ ਸਾਰੇ ਕਰਮਕਾਂਡ ਫੋਕਟ ਨੇ। ਗੱਲ ਇੱਕੋ ਰੱਬੀ ਨਾਂ ਦੇ ਨੁਕਤੇ ਨੂੰ ਫੜ ਲੈਣ ਨਾਲ ਮੁੱਕ ਜਾਂਦੀ ਹੈ, ਅਰਥਾਤ ਪ੍ਰਭੂ ਨਾਲ ਸਿੱਧਾ ਸਿੱਧਾ ਸੰਬੰਧ ਜੋੜ ਲੈਣ ਨਾਲ ਮਨ ਦੀ ਸਾਰੀ ਭਟਕਣਾ ਦੂਰ ਹੋ ਜਾਂਦੀ ਹੈ। ਕਈ ਹਾਜੀ ਬਣ ਬਣ ਆਏ ਜੀ, ਗਲ ਨੀ ਨੀਲੇ ਜਾਮੇ ਪਾਏ ਜੀ, ਹੱਜ ਵੇਚ ਟਕੇ ਲੈ ਖਾਈ ਖਾਏ ਜੀ, ਭਲਾ ਇਹ ਗੱਲ ਕਿਹਨੂੰ ਭਾਏ ਜੀ, ਕੋਈ ਬਾਤ ਸੱਚੀ ਵੀ ਲੁਕਦੀ ਏ, ਗੱਲ ਇੱਕ ਨੁ ਇੱਕ ਨੁਕਤੇ ਵਿੱਚ ਗੱਲ ਮੁੱਕਦੀ ਹੈ। ਹਾਜੀ ਹੋ ਗਏ ਮੱਕੇ ਦੀ ਯਾਤਰਾ ਕਰਕੇ ਆਉਣਾ, ਹੱਜ ਮੱਕੇ ਦੀ ਯਾਤਰਾ, ਹਾਜੀ ਕੀ ਆ? ਮੱਕੇ ਦੀ ਯਾਤਰਾ ਕਰਕੇ ਆਉਣਾ ਵਾਲਾ, ਹੱਜ ਮੱਕੇ ਦੀ ਯਾਤਰਾ। ਹਾਂਜੀ, ਬੁੱਲ੍ਹੇ ਸ਼ਾਹ ਕਹਿੰਦਾ ਕਿ ਕਈ ਮੁਸਲਮਾਨ ਮੱਕੇ ਦੀ ਯਾਤਰਾ ਕਰਕੇ ਹਾਜੀ ਬਣ ਕੇ ਆਏ ਨੇ। ਉਹ ਹਾਜੀ ਹੋਣ ਦੇ ਚਿੰਨ੍ਹ ਵਜੋਂ ਗਲ ਵਿੱਚ ਨੀਲਾ ਪਹਿਰਾਵਾ ਪਹਿਨਦੇ ਨੇ। ਇਸ ਤਰ੍ਹਾਂ ਧਰਮ ਕਰਮ ਵੇਚ ਕੇ ਟਕੇ ਲੈਂਦੇ ਅਤੇ ਖਾਂਦੇ ਨੇ। ਭਲਾ ਇਹ ਗੱਲ ਕਿਸ ਨੂੰ ਚੰਗੀ ਲੱਗਦੀ ਹੈ? ਪਰ ਸੱਚੀ ਗੱਲ ਕਦੇ ਵੀ ਲੁਕੀ ਨਹੀਂ ਰਹਿ ਸਕਦੀ ਕਿ ਇਹ ਰੱਬੀ ਇਹ ਲੋਕ ਰੱਬੀ ਰਾਹ ਦੇ ਸੱਚੇ ਪੰਧਾਊ ਨਹੀਂ, ਸਗੋਂ ਪਖੰਡੀ ਨੇ। ਅਸਲ ਵਿੱਚ ਅਜਿਹੇ ਕਰਮ ਹੀ ਫੋਕਟ ਨੇ। ਗੱਲ ਤਾਂ ਇੱਕੋ ਰੱਬੀ ਨਾਂ ਦੇ ਨੁਕਤੇ ਨੂੰ ਫੜ ਲੈਣ ਨਾਲ ਮੁੱਕਦੀ ਹੈ, ਅਰਥਾਤ ਪ੍ਰਭੂ ਨਾਲ ਸਿੱਧਾ ਸੰਬੰਧ ਜੋੜਨ ਨਾਲ ਮਨ ਦੀ ਸਾਰੀ ਭਟਕਣਾ ਮੁੱਕ ਜਾਂਦੀ ਹੈ। ਅੱਗੇ, ਇੱਕ ਜੰਗਲ ਬਹੀਰੀ ਜਾਂਦੇ ਨੀ, ਇੱਕ ਦਾਣਾ ਰੋਜ਼ੀ ਖਾਂਦੇ ਨੀ, ਬੇਸਮਝ ਵਜੂਦ ਥਕਾਂਦੇ ਨੀ, ਘਰ ਆਵਣ ਹੋਕੇ ਮੰਨਦੇ ਨੀ, ਐਵੇਂ ਚਿੱਲਿਆਂ ਵਿੱਚ ਜਿੰਦ ਸੁੱਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਹਾਂਜੀ, ਵਿਆਖਿਆ ਵਿੱਚ ਬੁੱਲ੍ਹੇ ਸ਼ਾਹ ਕਹਿੰਦਾ ਕਿ ਕਈ ਲੋਕ ਅਜਿਹੇ ਹਨ ਜੋ ਰੱਬ ਦੀ ਭਾਲ ਵਿੱਚ ਜੰਗਲਾਂ ਵਿੱਚ ਅਤੇ ਦਰਿਆਵਾਂ ਦੇ ਕੰਢਿਆਂ 'ਤੇ ਜਾਂਦੇ ਨੇ। ਹਰ ਰੋਜ਼ ਕੇਵਲ ਇੱਕ ਦਾਣਾ ਹੀ ਮੰਗ ਕੇ ਖਾਂਦੇ ਨੇ ਅਤੇ ਇਸ ਵਿੱਚ ਹੀ ਭਲਾ ਕਰਮ ਸਮਝਦੇ ਨੇ। ਪਰ ਇਹ ਲੋਕ ਬੇਸਮਝ ਨੇ, ਆਪਣੇ ਸਰੀਰ ਨੂੰ ਐਵੇਂ ਹੀ ਥਕਾਉਂਦੇ ਨੇ, ਫਿਰ ਉਹ ਕਮਜ਼ੋਰ ਹੋ ਕੇ ਘਰ ਪਰਤਦੇ ਨੇ। ਅਜਿਹੇ ਲੋਕਾਂ ਦੀ ਜਿੰਦ ਐਵੇਂ ਚੀਲੇ ਕੱਟ-ਕੱਟ ਕੇ ਮੁੱਕਦੀ ਹੈ। ਅਸਲ ਵਿੱਚ ਇਹ ਸਾਰੀਆਂ ਗੱਲਾਂ ਫਜ਼ੂਲ ਨੇ। ਗੱਲ ਤਾਂ ਇੱਕ ਰੱਬੀ ਨੁਕਤੇ ਨੂੰ ਫੜ ਲੈਣ ਨਾਲ ਮੁੱਕ ਜਾਂਦੀ ਹੈ, ਅਰਥਾਤ ਪ੍ਰਭੂ ਨਾਲ ਸਿੱਧਾ ਸੰਬੰਧ ਜੋੜਨ ਨਾਲ ਮਨ ਦੀ ਸਾਰੀ ਭਟਕਣਾ ਮੁੱਕ ਜਾਂਦੀ ਹੈ। ਅੱਗੇ, ਫੜ ਮੁਰਸ਼ਿਦ ਅਵਧ ਖੁਦਾਈ ਹੋ, ਵਿੱਚ ਮਸਤੀ ਬੇਪਰਵਾਹੀ ਹੋ, ਬੇਖਾਹਸ਼ ਬੇਨਵਾਈ ਹੋ, ਵਿੱਚ ਦਿਲ ਦੇ ਖੂਬ ਸਫਾਈ ਹੋ, ਬੁੱਲ੍ਹਾ ਬਾਤ ਸੱਚੀ ਕਦੋਂ ਰੁਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਮੁਰਸ਼ਿਦ ਕੀ ਹੋ ਗਿਆ? ਗੁਰੂ। ਅਵਧ ਭਗਤ, ਬੇਨਵਾਈ ਹੋ ਗਿਆ ਫਕੀਰੀ। ਬੁੱਲ੍ਹੇ ਸ਼ਾਹ ਕਹਿੰਦਾ ਕਿ ਹੇ ਇਨਸਾਨ, ਤੈਨੂੰ ਮਜ਼ਹਬ ਦੇ ਸਾਰੇ ਬੰਧਨ ਅਤੇ ਅੰਧ ਵਿਸ਼ਵਾਸ ਛੱਡ ਕੇ ਇੱਕ ਮੁਰਸ਼ਿਦ ਦਾ ਫਲ ਪੱਲਾ ਫੜ ਕੇ ਖੁਦਾ ਦੀ ਬੰਦਗੀ ਕਰਨ ਵਾਲਾ ਬਣਨਾ ਚਾਹੀਦਾ। ਤੈਨੂੰ ਰੱਬੀ ਪਿਆਰ ਦੀ ਮਸਤੀ ਵਿੱਚ ਬੇਪਰਵਾਹ ਹੋਣਾ ਚਾਹੀਦਾ। ਤੈਨੂੰ ਆਪਣਾ ਮਨ ਖਾਹਿਸ਼ਾਂ ਤੋਂ ਮੁਕਤ ਰੱਖਣਾ ਚਾਹੀਦਾ ਅਤੇ ਨਾਲ ਹੀ ਤੈਨੂੰ ਨਿਮਾਣਾ ਫਕੀਰ ਬਣ ਬਣ ਜਾਣਾ ਚਾਹੀਦਾ। ਤੇਰੇ ਦਿਲ ਵਿੱਚ ਵਿਚਾਰਾਂ ਦੀ ਖੂਬ ਸਫਾਈ ਹੋਣੀ ਚਾਹੀਦੀ ਹੈ। ਕਵੀ ਕਹਿੰਦਾ ਕਿ ਮੇਰੇ ਮੂੰਹੋਂ ਸੱਚੀ ਗੱਲ ਨਿਕਲਣੋਂ ਨਹੀਂ ਰਹਿ ਸਕਦੀ, ਉਹ ਇਹ ਹੈ ਕਿ ਮਜ਼ਹਬ ਦੇ ਸਾਰੇ ਬੰਧਨ ਅਤੇ ਅੰਧ ਵਿਸ਼ਵਾਸ ਫੋਕਟ ਨੇ। ਗੱਲ ਸਿਰਫ ਇੱਕ ਰੱਬੀ ਨਾਂ ਦੇ ਨੁਕਤੇ ਨੂੰ ਫੜ ਲੈਣ ਨਾਲ ਮੁੱਕ ਜਾਂਦੀ ਹੈ, ਅਰਥਾਤ ਪ੍ਰਭੂ ਨਾਲ ਸਿੱਧਾ ਸੰਬੰਧ ਜੋੜਨ ਨਾਲ ਮਨ ਦੀ ਸਾਰੀ ਭਟਕਣਾ ਮੁੱਕ ਜਾਂਦੀ ਹੈ। ਅੱਗੇ ਛੋਟੇ ਕੁਐਸਚਨ ਨੇ। ਅੱਗੇ ਹੈਗਾ, ਆਓ ਸਈਓ ਰਲ ਦਿਓ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ, ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਹੱਥੀਂ ਖੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਆਓ ਸਈਓ ਰਲ ਦਿਓ ਨੀ ਵਧਾਈ। ਇਸ ਕਾਫੀ ਵਿੱਚ ਕਵੀ ਨੇ ਆਪਣੇ ਵਿਛੜੇ ਮੁਰਸ਼ਿਦ ਦੇ ਮਿਲਾਪ ਦੀ ਘੜੀ ਨੂੰ ਬਿਆਨ ਕੀਤਾ। ਕਵੀ ਹੀਰ ਰੂਪ ਦੇ ਵਿੱਚ ਕਹਿੰਦਾ ਕਿ ਹੇ ਮੇਰੀ ਸਹੇਲਿਓ, ਆਓ ਅਤੇ ਮੈਨੂੰ ਰਲ ਕੇ ਵਧਾਈ ਦਿਓ, ਮੈਂ ਆਪਣੇ ਪ੍ਰੇਮੀ ਰਾਂਝੇ ਨੂੰ ਆਪਣੇ ਵਰ ਦੇ ਰੂਪ ਵਿੱਚ ਪ੍ਰਾਪਤ ਕਰ ਲਿਆ। ਅੱਜ ਦਾ ਰੋਜ਼ ਰੋਜ਼ ਮਤਲਬ ਕਿ ਅੱਜ ਦਾ ਦਿਨ ਤਾਂ ਬਹੁਤ ਹੀ ਖੁਸ਼ੀ ਭਰਿਆ, ਕਿਉਂਕਿ ਅੱਜ ਵਿਛੜਿਆ ਰਾਂਝਾ ਮੇਰੇ ਵਿਹੜੇ ਵਿੱਚ ਆਇਆ। ਉਹਦੇ ਹੱਥ ਵਿੱਚ ਖੁੰਡੀ ਹੈ ਅਤੇ ਮੋਢੇ ਉੱਤੇ ਕੰਬਲ ਹੈ। ਉਸਨੇ ਤਾਂ ਆਪਣੀ ਸ਼ਕਲ ਬਿਲਕੁਲ ਹੀ ਚਾਕਾਂ ਵਾਲੀ ਬਣਾਈ ਹੋਈ ਹੈ, ਮਤਲਬ ਕਿ ਨੌਕਰ। ਮੈਨੂੰ ਇਸ ਚਾਕ ਨਾਲ ਪਿਆਰ ਹੈ। ਹੇ ਮੇਰੀ ਸਹੇਲੀਓ, ਮੈਨੂੰ ਅੱਜ ਵਧਾਈ ਦਿਓ, ਕਿਉਂਕਿ ਮੇਰਾ ਪ੍ਰੇਮੀ ਮੈਨੂੰ ਮਿਲਣ ਮਿਲ ਪਿਆ ਹੈ। ਮੁਕਟ ਗਊਆਂ ਦੇ ਵਿੱਚ ਰੁਲਦਾ, ਜੰਗਲ ਜੂਹਾਂ ਦੇ ਵਿੱਚ ਰੁਲਦਾ ਹੈ, ਕੋਈ ਅੱਲਾ ਦੇ ਵੱਲ ਭੁੱਲਦਾ, ਅਸਲ ਹਕੀਕਤ ਖਬਰ ਨਾ ਕਾਈ, ਆਓ ਸਈਓ ਰਲ ਦਿਓ ਨੀ ਵਧਾਈ। ਹਾਂਜੀ, ਕਵੀ ਹੀਰ ਰੂਪ ਦੇ ਵਿੱਚ ਆਪਣੇ ਮੁਰਸ਼ਿਦ ਰਾਂਝੇ ਦੇ ਮਿਲਾਪ ਦੀ ਖੁਸ਼ੀ ਦਾ ਵਰਣਨ ਕਰ ਰਿਹਾ। ਉਸ ਨੂੰ ਆਪਣਾ ਰਾਂਝਾ ਚਾਕ ਦਾ ਰੂਪ ਲੱਗਦਾ, ਮਤਲਬ ਕਿ ਚਾਕ ਮਤਲਬ ਕਿ ਨੌਕਰ। ਸਧਾਰਨ ਚਾਕ ਹੋਣ ਕਰਕੇ ਉਸਦਾ ਮੁਕਟ ਕਿਤੇ ਗਊਆਂ ਦੇ ਵਿੱਚ ਅਤੇ ਜੰਗਲਾਂ ਜੂਹਾਂ ਦੇ ਵਿੱਚ ਰੁਲਦਾ ਰਹਿ ਗਿਆ ਲੱਗਦਾ। ਐਵੇਂ ਲੱਗਦਾ ਕਿ ਜਿਵੇਂ ਅੱਲਾ ਦੇ ਪਿਆਰ ਵਿੱਚ ਭੁੱਲ ਕੇ ਆਪਣੀ ਸੁੱਧ ਬੁੱਧ ਗਵਾ ਬੈਠਾ ਹੋਵੇ। ਇਸ ਕਰਕੇ ਉਸਨੇ ਉਸ ਦੀ ਅਸਲ ਹਕੀਕਤ ਬਾਰੇ ਕੁਛ ਪਤਾ ਨਹੀਂ। ਬੁੱਲ੍ਹਾ ਸ਼ਾਹ ਇੱਕ ਸੌ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਆਓ ਸਈਓ ਰਲ ਦਿਓ ਨੀ ਵਧਾਈ। ਹਾਂਜੀ, ਕਵੀ ਹੀਰ ਰੂਪ ਦੇ ਵਿੱਚ ਆਪਣੇ ਮੁਰਸ਼ਿਦ ਰਾਂਝੇ ਦੇ ਮਿਲਾਪ ਦੀ ਖੁਸ਼ੀ ਨੂੰ ਬਿਆਨ ਕਰਦਾ ਹੋਇਆ ਕਹਿੰਦਾ ਕਿ ਉਸਨੇ ਰਾਂਝੇ ਨਾਲ ਪਿਆਰ ਦਾ ਸੌਦਾ ਕੀਤਾ, ਜਿਸ ਦੇ ਬਦਲੇ ਉਸਨੂੰ ਬਿਰਹਾ ਦੇ ਜ਼ਹਿਰ ਦਾ ਪਿਆਰਾ ਪਿਆਲਾ ਪੀਣਾ ਪਿਆ। ਉਸ ਨੂੰ ਇਸ ਵਿੱਚੋਂ ਕੋਈ ਲਾਭ ਜਾਂ ਹਾਨੀ ਨਹੀਂ ਹੋਈ, ਉਂਝ ਉਸਨੇ ਆਪਣੇ ਸਿਰ ਉੱਤੇ ਦੁੱਖਾਂ ਦੀ ਗਠੜੀ ਨੂੰ ਚੁੱਕ ਲਿਆ। ਅੱਜ ਉਸ ਨੂੰ ਉਸ ਪਿਆਰੇ ਰਾਂਝੇ ਦਾ ਮਿਲਾਪ ਹਾਸਲ ਹੋਇਆ, ਇਸ ਕਰਕੇ ਸਾਰੀਆਂ ਸਹੇਲੀਆਂ ਰਲ ਕੇ ਉਸ ਨੂੰ ਵਧਾਈਆਂ ਦੇਣ। ਅੱਗੇ ਹੈ, ਨੀ ਮੈਂ ਕਮਲੀ ਹਾਂ, ਹਾਜੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ, ਨੀ ਮੈਂ ਕਮਲੀ ਹਾਂ, ਮੈਂ ਤੇ ਮੰਗ ਰਾਂਝੇ ਦੀਆਂ ਹੋਈਆਂ, ਮੇਰਾ ਬਾਬਲ ਕਰਦਾ ਧੱਕਾ, ਨੀ ਮੈਂ ਕਮਲੀ ਹਾਂ, ਹਾਜੀ ਲੋਕ ਮੱਕੇ ਨੂੰ ਜਾਂਦੇ, ਮੇਰੇ ਘਰ ਵਿੱਚ ਨੌ ਸੌ ਮੱਕਾ, ਨੀ ਮੈਂ ਕਮਲੀ ਹਾਂ। ਨੌ ਸੌ ਮਤਲਬ ਕਿ ਨਵਾਂ ਨਵੇਲਾ ਦੁਲਹਾ। ਹਾਂਜੀ, ਇਸ ਵਿੱਚ ਬੁੱਲ੍ਹੇ ਸ਼ਾਹ ਨੇ ਸ਼ਰ੍ਹਾ ਦੇ ਕਰਮ ਕਾਂਡ ਤੋਂ ਬਗਾਵਤ ਕਰਦਿਆਂ ਰੱਬ ਨਾਲ ਸਿੱਧਾ ਨਾਤਾ ਜੋੜ ਜੋੜਿਆ। ਬੁੱਲ੍ਹੇ ਸ਼ਾਹ ਕਹਿੰਦਾ ਕਿ ਹਾਜੀ ਲੋਕ ਹੱਜ ਕਰਨ ਲਈ ਮੱਕੇ ਨੂੰ ਜਾਂਦੇ ਨੇ, ਪਰ ਮੇਰਾ ਮੱਕਾ ਤਾਂ ਮੇਰਾ ਰਾਂਝਾ ਮਾਹੀ ਹੀ ਹੈ। ਮੈਂ ਤਾਂ ਉਸਦੇ ਪਿਆਰ ਵਿੱਚ ਕਮਲੀ ਹੋਈ ਪਈ ਹਾਂ। ਮੈਂ ਰਾਂਝੇ ਦੇ ਨਾਲ ਮੰਗੀ ਜਾ ਚੁੱਕੀ ਹਾਂ, ਪਰ ਮੇਰਾ ਬਾਬਲ ਮੈਨੂੰ ਧੱਕੇ ਨਾਲ ਕਿਸੇ ਹੋਰ ਨਾਲ ਵਿਆਹ ਰਿਹਾ। ਮੈਂ ਤਾਂ ਰਾਂਝੇ ਦੇ ਪਿਆਰ ਵਿੱਚ ਕਮਲੀ ਹਾਂ। ਹਾਜੀ ਲੋਕ ਹੱਜ ਕਰਨ ਲਈ ਮੱਕੇ ਨੂੰ ਜਾਂਦੇ ਨੇ, ਪਰ ਮੇਰੇ ਲਈ ਤਾਂ ਮੇਰੇ ਘਰ ਵਿੱਚ ਹੀ ਨਵਾਂ ਨਵੇਲਾ ਮੱਕਾ ਹੈ, ਜਿੱਥੇ ਮੇਰਾ ਰਾਂਝਾ ਯਾਰ ਵਸਦਾ ਹੈ। ਮੈਂ ਤਾਂ ਉਸ ਦੇ ਪਿਆਰ ਵਿੱਚ ਕਮਲੀ ਹੋ ਚੁੱਕੀ ਹਾਂ। ਅੱਗੇ ਹੈਗਾ, ਵਿੱਚੇ ਹਾਜੀ ਵਿੱਚੇ ਗਾਜੀ ਵਿੱਚੇ ਚੋਰ ਉਚੱ ਉਚੱਕਾ, ਨੀ ਮੈਂ ਕਮਲੀ ਹਾਂ, ਹਾਜੀ ਲੋਕ ਮੱਕੇ ਨੂੰ ਜਾਂਦੇ, ਅਸਾਂ ਜਾਣਾ ਤਖਤ ਹਜ਼ਾਰੇ, ਨੀ ਮੈਂ ਕਮਲੀ ਹਾਂ, ਜਿੱਤ ਵੱਲ ਯਾਰ ਉੱਤੇ ਵੱਲ ਕਾਬਾ, ਭਾਵੇਂ ਫੋਲ ਕਿਤਾਬਾਂ ਚਾਰੇ, ਨੀ ਮੈਂ ਕਮਲੀ ਹਾਂ। ਹਾਜੀ ਵਿਖੇ ਗਾਜੀ, ਗਾਜੀ ਹੈ ਧਰਮ ਦੀ ਖਾਤਰ ਜਾਨ ਕੁਰਬਾਨ ਕਰਨ ਵਾਲਾ। ਕਾਬਾ ਮੁਸਲਮਾਨ ਧਾਰਮਿਕ ਮੁਸਲਮਾਨਾਂ ਦੇ ਮੱਕੇ ਵਿੱਚ ਧਾਰਮਿਕ ਅਸਥਾਨ ਆ। ਕਿਤਾਬਾਂ ਚਾਰੇ ਤੌਰੇਤ, ਅੰਜੀਲ, ਜ਼ਬੂਰ, ਕੁਰਾਨ। ਹਾਂਜੀ, ਵਿਆਖਿਆ ਦੇ ਵਿੱਚ ਬੁੱਲ੍ਹੇ ਸ਼ਾਹ ਕਹਿੰਦਾ ਕਿ ਮੇਰਾ ਰਾਂਝਾ ਅਜਿਹੀ ਵਿਆਪਕ ਚੀਜ਼ ਹੈ ਕਿ ਉਸਦੇ ਵਿੱਚ ਹੀ ਮੱਕੇ ਦਾ ਹੱਜ ਕਰਨ ਵਾਲੇ ਹਾਜੀ, ਧਰਮ ਦੀ ਖਾਤਰ ਮਰਨ ਵਾਲੇ ਗਾਜੀ ਅਤੇ ਚੋਰ ਉਚੱਕੇ ਵਸਦੇ ਨੇ, ਮਤਲਬ ਕਿ ਇਹਦੇ ਵਿੱਚ ਸਾਰੇ ਵਸਦੇ ਨੇ। ਅਰਥਾਤ ਸੰਸਾਰ ਦੇ ਹਰ ਚੰਗੇ ਮੰਦੇ ਜੀਵ ਦੇ ਵਿੱਚ ਉਹ ਆਪ ਹੀ ਮੌਜੂਦ ਹੈ। ਮੈਂ ਤਾਂ ਉਸਦੇ ਪਿਆਰ ਵਿੱਚ ਕਮਲੀ ਹਾਂ। ਰਾਂਝਾ ਇੱਥੇ ਪਰਮਾਤਮਾ ਨੂੰ ਕਿਹਾ ਗਿਆ। ਹਾਜੀ ਲੋਕ ਮੱਕੇ ਨੂੰ ਹੱਜ ਕਰਨ ਲਈ ਜਾਂਦੇ ਨੇ, ਪਰ ਮੈਂ ਤਾਂ ਆਪਣੇ ਰਾਂਝੇ ਦੇ ਪਿੰਡ ਤਖਤ ਹਜ਼ਾਰੇ ਨੂੰ ਜਾਵਾਂਗੀ, ਕਿਉਂਕਿ ਮੇਰੇ ਲਈ ਉਹ ਮੱਕੇ ਨਾਲੋਂ ਵੱਧ ਹੈ। ਮੈਂ ਤਾਂ ਉਸਦੇ ਪਿਆਰ ਵਿੱਚ ਕਮਲੀ ਹਾਂ। ਜਿੱਥੇ ਮੇਰਾ ਯਾਰ ਵਸਦਾ, ਮੇਰਾ ਕਾਬਾ ਉੱਥੇ ਹੀ ਹੈ। ਚਾ ਭਾਵੇਂ ਚਾਰੇ ਧਾਰਮਿਕ ਕਿਤਾਬਾਂ ਤੌਰੇਤ, ਅੰਜੀਲ, ਜ਼ਬੂਰ ਅਤੇ ਕੁਰਾਨ ਵਾਚ ਕੇ ਦੇਖ ਲਵੋ, ਮੇਰੀ ਇਹ ਗੱਲ ਠੀਕ ਹੈ। ਮੈਂ ਤਾਂ ਰਾ ਆਪਣੇ ਰਾਂਝੇ ਦੇ ਯਾਰ ਦੇ ਪਿਆਰ ਵਿੱਚ ਰਾਂਝੇ ਯਾਰ ਦੇ ਪਿਆਰ ਵਿੱਚ ਕਮਲੀ ਹੋਈ ਪਈ ਹਾਂ।
ਅੱਗੇ ਰਾਂਝਾ ਰਾਂਝਾ ਕਰਦੇ ਨੀ ਮੈਂ ਆਪੇ ਰਾਂਝਾ ਹੋਈ, ਦੋ ਹਜ਼ਾਰ ਚੌਵੀ ਦੇ ਵਿੱਚ ਆਇਆ ਹੋਇਆ। ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧਿੰਦੋ ਰਾਂਝਾ, ਹੀਰ ਨਾ ਆਖੋ ਕੋਈ। ਰਾਂਝਾ ਮੈਂ ਵਿੱਚ ਰਾਂਝੇ, ਰਾਂਝਾ ਮੈਂ ਵਿੱਚ ਮੈਂ ਰਾਂਝੇ ਵਿੱਚ ਹੋਰ ਖਿਆਲ ਨਾ ਕੋਈ। ਮੈਂ ਨੀ ਉਹ ਆਪੇ ਹੈ ਆਪਣੀ ਆਪ ਕਰੇ ਦਿਲਜੋਈ। ਹਾਂਜੀ, ਇਸ ਵਿੱਚ ਕਵੀ ਨੇ ਆਪਣੇ ਅਦਵੈਤਵਾਦੀ ਵਿਚਾਰਾਂ ਅਨੁਸਾਰ ਰਾਂਝੇ ਤੇ ਹੀਰ ਦੇ ਚਿੰਨ੍ਹ ਦੇ ਵਿੱਚ ਰੱਬ ਨਾਲ ਆਪਣੀ ਇੱਕਮਿਕਤਾ ਨੂੰ ਬਿਆਨ ਕੀਤਾ। ਇਹਨਾਂ ਸਤਰਾਂ ਵਿੱਚ ਇੱਕਮਿਕਤਾ ਬੜੇ ਸਪਸ਼ਟ ਰੂਪ ਦੇ ਵਿੱਚ ਪ੍ਰਗਟ ਹੋਈ ਆ। ਵਿਆਖਿਆ ਦੇ ਵਿੱਚ ਬੁੱਲ੍ਹੇ ਸ਼ਾਹ ਹੀਰ ਰੂਪ ਦੇ ਵਿੱਚ ਕਹਿੰਦਾ ਕਿ ਮੈਂ ਆਪਣੇ ਪ੍ਰੀਤਮ ਰਾਂਝੇ ਦਾ ਨਾਮ ਜਪਦੀ ਜਪਦੀ ਆਪ ਹੀ ਰਾਂਝਾ ਬਣ ਗਈ ਹਾਂ, ਭਾਵੇਂ ਅਰਥਾਤ ਮੈਨੂੰ ਆਪ ਹੀ ਰਾਂਝੇ ਦਾ ਸਰੂਪ ਪ੍ਰਤੀਤ ਹੋਣ ਲੱਗਿਆ। ਮੈਨੂੰ ਸਾਰੇ ਜਣੇ ਧਿੰਦੋ ਰਾਂਝਾ ਕਹਿ ਕੇ ਬੁਲਾਓ, ਕੋਈ ਮੈਨੂੰ ਹੀਰ ਕਹਿ ਕੇ ਨਾ ਬੁਲਾਓ। ਰਾਂਝਾ ਮੇਰੇ ਵਿੱਚ ਵੱਸਦਾ ਅਤੇ ਮੈਂ ਰਾਂਝੇ ਵਿੱਚ ਵੱਸਦੀ ਹਾਂ। ਮੈਨੂੰ ਹੋਰ ਕਿਸੇ ਚੀਜ਼ ਦਾ ਖਿਆਲ ਹੀ ਨਹੀਂ, ਮੇਰੀ ਤਾਂ ਆਪਣੀ ਹੀ ਕੋਈ ਹਸਤੀ ਹੀ ਨਹੀਂ। ਮੈਨੂੰ ਮੇਰਾ ਆਪਾ ਉਸ ਦਾ ਸਰੂਪ ਦਿਖਾਈ ਦੇ ਰਿਹਾ, ਉਹ ਆਪ ਹੀ ਮੇਰੀ ਅਰਥਾਤ ਆਪਣੀ ਦਿਲਜੋਈ ਕਰ ਰਿਹਾ। ਜਿਸ ਦੇ ਨਾਲ ਮੈਂ ਨੇਹੁ ਲਗਾਇਆ ਉਹੀਓ ਜੈਸੀ ਹੋਈ, ਹੱਥ ਖੁੰਡੀ ਮੇਰੇ ਅੱਗੇ ਮੰਗੂ, ਮੋਢੇ ਭੂਰਾ ਲੋਈ। ਬੁੱਲ੍ਹਾ ਹੀਰ ਸਲੇਟੀ ਦੇਖੋ ਕਿੱਥੇ ਜਾ ਖਲੋਈ, ਤਖ਼ਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਸਿਆਲੀ ਮਿਲੇ ਨਾ ਢੋਈ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧਿੰਦੋ ਰਾਂਝਾ, ਹੀਰ ਨਾ ਆਖੋ ਕੋਈ। ਸਲੇਟੀ ਕੀ ਆ? ਸਿਆਲਾਂ ਦੀ ਬੇਟੀ ਹੀਰ, ਮੰਗੂ ਮੱਝਾਂ। ਹਾਂਜੀ, ਬੁੱਲ੍ਹੇ ਸ਼ਾਹ ਹੀਰ ਰੂਪ ਦੇ ਵਿੱਚ ਕਹਿੰਦਾ ਕਿ ਮੈਂ ਆਪਣੇ ਪ੍ਰੇਮੀ ਰਾਂਝੇ ਨਾਲ ਪਿਆਰ ਪਾ ਕੇ ਉਸ ਦਾ ਨਾਮ ਜਪਦੀ ਜਪਦੀ ਆਪ ਹੀ ਰਾਂਝੇ ਦਾ ਰੂਪ ਹੋ ਕੇ ਰੂਪ ਹੋ ਗਈ ਹਾਂ। ਉਸ ਵਾਂਗ ਹੀ ਮੇਰੇ ਹੱਥ ਵਿੱਚ ਖੁ ਖੁੰਡੀ ਹੈ ਅਤੇ ਮੇਰੇ ਅੱਗੇ ਮੱਝਾਂ ਨੇ। ਮੇਰੇ ਮੋਢੇ ਉੱਪਰ ਚਾਕ ਰਾਂਝੇ ਵਾਂਗ ਹੀ ਭੂਰਾ ਜਿਹਾ ਲੋਈ ਹੈ। ਦੇਖੋ ਸਿਆਲਾਂ ਦੀ ਬੇਟੀ ਹੀਰ ਕਿਸ ਅਵਸਥਾ ਵਿੱਚ ਜਾ ਪ੍ਰਾਪਤ ਹੋਈ ਹੈ। ਉਹ ਰਾਂਝੇ ਨੂੰ ਕਹਿ ਰਹੀ ਹੈ ਕਿ ਉਸ ਨੂੰ ਆਪਣੇ ਪਿੰਡ ਤਖਤ ਹਜ਼ਾਰੇ ਲੈ ਜਾਵੇ, ਕਿਉਂਕਿ ਉਸਦੇ ਸਿਆਲ ਮਾਪਿਆਂ ਦੇ ਘਰ ਢੋਈ ਨਹੀਂ ਮਿਲ ਰਹੀ, ਉਹ ਉਸ ਤੋਂ ਬਿਨਾਂ ਬੇਸਹਾਰਾ। ਮੈਂ ਤਾਂ ਰਾਂਝਾ ਰਾਂਝਾ ਕਰਦੀ ਆਪ ਹੀ ਰਾਂਝੇ ਦਾ ਰੂਪ ਹੋ ਗਈ ਹਾਂ। ਮੈਨੂੰ ਸਾਰੇ ਜਣੇ ਧਿੰਦੋ ਰਾਂਝਾ ਕਹਿ ਕੇ ਬੁਲਾਓ, ਕੋਈ ਮੈਨੂੰ ਹੀਰ ਕਹਿ ਕੇ ਨਾ ਬੁਲਾਓ। ਕੁਐਸਚਨ ਆਨਸਰ ਨੇ। ਅੱਗੇ ਹੈਗਾ ਮਾਟੀ ਕੁਦਮ ਕਰਿੰਦੀ ਜਾਰ, ਮਾਟੀ ਜੋੜਾ ਮਾਟੀ ਘੋੜਾ ਮਾਟੀ ਦਾ ਅਸਵਾਰ, ਮਾਟੀ ਮਾਟੀ ਨੂੰ ਦੌੜਾਵੇ ਮਾਟੀ ਦਾ ਖੜਵਾ ਖੜਕਾਰ। ਮਾਟੀ ਕੁਦਮ ਕਰਿੰਦੀ ਜਾਰ, ਮਾਟੀ ਮਾਟੀ ਨੂੰ ਮਾਰਨ ਲੱਗੀ ਮਾਟੀ ਦੇ ਹਥਿਆਰ। ਮਾਟੀ ਮਤਲਬ ਕਿ ਤਨ, ਸਰੀਰ, ਜੋੜਾ ਪੋਸ਼ਾਕ ਹੈ। ਜਿਸ ਮਾਟੀ ਪਰ ਬਹੁਤੀ ਮਾਟੀ, ਜਿਸ ਤਿਸ ਮਾਟੀ ਹੰਕਾਰ, ਮਾਟੀ ਕੁਦਮ ਕਰਿੰਦੀ ਜਾਰ। ਹਾਂਜੀ, ਮਤਲਬ ਕਿ ਸਰੀਰ ਨੂੰ ਮਿੱਟੀ ਦੀ ਢੇਰੀ ਕਿਹਾ। ਇਸ ਕਾਫੀ ਵਿੱਚ ਕਵੀ ਨੇ ਮਨੁੱਖੀ ਸਰੀਰ, ਉਸ ਦੀ ਤਾਕਤ ਅਤੇ ਸੰਸਾਰਕ ਪਦਾਰਥਾਂ ਨੂੰ ਮਿੱਟੀ ਦਾ ਪਸਾਰਾ ਦੱਸ ਕੇ ਮਨੁੱਖ ਨੂੰ ਹਉਮੈ ਦਾ ਤਿਆਗ ਕਰਨ ਦੀ ਸਿੱਖਿਆ ਦਿੱਤੀ ਆ।
ਵਿਆਖਿਆ: ਬੁੱਲ੍ਹੇ ਸ਼ਾਹ ਕਹਿੰਦਾ ਕਿ ਹਰ ਪਾਸੇ ਮਿੱਟੀ ਹੀ ਸਾਰੇ ਕੰਮ ਕਰ ਰਹੀ ਹੈ। ਸਾਰੇ ਸੰਸਾਰ ਵਿੱਚ ਮਿੱਟੀ ਦੀ ਗੁਲਜ਼ਾਰ ਖੂਬ ਖਿੜੀ ਹੋਈ ਹੈ। ਆਪਣੀ ਤਾਕਤ ਦੇ ਹੰਕਾਰ ਵਿੱਚ ਫਸਿਆ ਆਦਮੀ ਜਿਸ ਘੋੜੇ ਉੱਪਰ ਸਵਾਰ ਹੁੰਦਾ, ਜਿਹੜੀ ਪੁਸ਼ਾਕ ਪਾਉਂਦਾ, ਇੱਥੋਂ ਤੱਕ ਕਿ ਉਹ ਆਪ ਵੀ ਸਭ ਕੁਝ ਮਿੱਟੀ ਦਾ ਬਣਿਆ ਹੋਇਆ। ਮਿੱਟੀ ਦਾ ਸਰੀਰ ਮਿੱਟੀ ਦੇ ਘੋੜੇ ਨੂੰ ਦੌੜਾਉਂਦਾ ਅਤੇ ਉਸੇ ਮਿੱਟੀ ਵਿੱਚੋਂ ਬਹੁਤ ਸਾਰੀ ਖੜਕਾਰ ਸੁਣਾਈ ਦਿੰਦੀ ਆ। ਤਾਕਤ ਦੇ ਹੰਕਾਰ ਵਿੱਚ ਫਸਿਆ ਮਿੱਟੀ ਦਾ ਮਨੁੱਖ ਮਨੁੱਖੀ ਸਰੀਰਾਂ ਨੂੰ ਮਾਰਨ ਲਈ ਉਹਨਾਂ ਉੱਪਰ ਮਿੱਟੀ ਦੇ ਹਥਿਆਰਾਂ ਨਾਲ ਹੀ ਹਮਲਾ ਕਰਦਾ। ਜਿਸ ਮਿੱਟੀ ਦੇ ਮਨੁੱਖੀ ਸਰੀਰ ਨੂੰ ਬਹੁਤ ਸਾਰੇ ਸੰਸਾਰਕ ਪਦਾਰਥਾਂ ਦੀ ਮਿੱਟੀ ਪ੍ਰਾਪਤ ਹੁੰਦੀ ਹੈ, ਉਹ ਹੰਕਾਰ ਵਿੱਚ ਫਸ ਜਾਂਦਾ। ਮਾਟੀ ਬਾਗ ਬਗੀਚਾ ਮਾਟੀ, ਮਾਟੀ ਦੀ ਗੁਲਜ਼ਾਰ ਮਾਟੀ, ਮਾਟੀ ਨੂੰ ਦੇਖਣ ਆਈ, ਮਾਟੀ ਦੀ ਏ ਬਹਾਰ, ਮਾਟੀ ਕੁਦਮ ਕਰੇਂਦੀ ਜਾਰ। ਹੱਸ ਖੇਡ ਖੇਡ ਫਿਰ ਮਾਟੀ ਹੋਈ, ਮਾਟੀ ਪਉ ਪਾਉ ਪਸਾਰ। ਬੁੱਲ੍ਹਾ ਇਹ ਬੁਝਾਰਤ ਬੁੱਝੇ, ਲਾਹ ਸਿਰੋਂ ਭੋਏ ਭਾਰ, ਮਾਟੀ ਕੁਦਮ ਕਰੇਂਦੀ ਜਾਰ। ਹਾਂਜੀ, ਗੁਲਜ਼ਾਰ ਕੀ ਹੋ ਗਿਆ? ਫੁਲਵਾੜੀ। ਮਾਟੀ ਪਾਉ ਪਸਾਰ ਹੋ ਗਿਆ ਮੁਰਦਾ ਹੋ ਕੇ ਲੰਬੇ ਪੈ ਜਾਣਾ। ਭੌਂ ਹੋ ਗਿਆ ਜ਼ਮੀਨ। ਹਾਂਜੀ, ਇਸ ਕਾਫੀ ਵਿੱਚ ਕਵੀ ਨੇ ਮਨੁੱਖੀ ਸਰੀਰ, ਉਸਦੀ ਤਾਕਤ ਤੇ ਸੰਸਾਰਕ ਪਦਾਰਥਾਂ ਨੂੰ ਮਿੱਟੀ ਦਾ ਪਸਾਰਾ ਦੱਸ ਕੇ ਉਸਨੂੰ ਹਉਮੈ ਦਾ ਤਿਆਗ ਕਰਨ ਦੀ ਸਿੱਖਿਆ ਦਿੱਤੀ ਆ। ਬੁੱਲ੍ਹੇ ਸ਼ਾਹ ਕਹਿੰਦਾ ਕਿ ਸੰਸਾਰਕ ਪਦਾਰਥਾਂ ਦੀ ਮਿੱਟੀ ਚੜ੍ਹਨ ਨਾਲ ਹੰਕਾਰ ਵਿੱਚ ਫਸਿਆ ਆਇਆ ਮਨੁੱਖ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ ਕਿ ਇਸ ਨੂੰ ਜਿਨ੍ਹਾਂ ਬਾਗਾਂ ਜਿਨ੍ਹਾਂ ਬਾਗ ਬਗੀਚਿਆਂ ਅਤੇ ਫੁਲਵਾੜੀਆਂ ਦੀ ਮਾਲਕੀਅਤ ਹਾਸਿਲ ਹੋਈ ਹੈ, ਇਹ ਸਭ ਕੁਛ ਮਿੱਟੀ ਆ। ਅਸਲ ਵਿੱਚ ਮਿੱਟੀ ਦਾ ਮਨੁੱਖੀ ਸਰੀਰ ਹੀ ਸਾਰੀ ਸ੍ਰਿਸ਼ਟੀ ਵਿੱਚ ਖਿੜੀ ਮਿੱਟੀ ਦੀ ਖਿੜੀ ਹੋਈ ਬਹਾਰ ਨੂੰ ਦੇਖਣ ਲਈ ਆਇਆ। ਮਿੱਟੀ ਦਾ ਮਨੁੱਖ ਸਰੀਰ ਕੁਝ ਸਮਾਂ ਇਸ ਦੁਨੀਆ ਵਿੱਚ ਆ ਕੇ ਹੱਸਦਾ ਖੇਡਦਾ ਅਤੇ ਪਰ ਪਿੱਛੋਂ ਉਹ ਮੁਰਦਾ ਹੋ ਕੇ ਪੈਰ ਪਸਾਰ ਕੇ ਪੈ ਜਾਂਦਾ, ਮਿੱਟੀ ਵਾਂਗ ਨਿਰਜਿੰਦ ਹੋ ਜਾਂਦਾ। ਬੁੱਲ੍ਹੇ ਸ਼ਾਹ ਕਹਿੰਦਾ ਕਿ ਜਦੋਂ ਮਨੁੱਖ ਆਪਣੀ ਹਸਤੀ ਸੰਬੰਧੀ ਇਸ ਲੁਕਵੀਂ ਗੱਲ ਨੂੰ ਸਮਝ ਲੈਂਦਾ, ਭਾਵ ਉਸ ਨੂੰ ਪਤਾ ਲੱਗ ਜਾਂਦਾ ਕਿ ਨਾ ਉਸਦੀ ਆਪਣੀ ਕੋਈ ਹਸਤੀ ਹੈ ਅਤੇ ਨਾ ਹੀ ਉਸ ਨੂੰ ਪ੍ਰਾਪਤ ਹੋਏ ਸੰਸਾਰਕ ਪਦਾਰਥਾਂ ਦੀ, ਸਭ ਸਗੋਂ ਇਹ ਸਭ ਕੁਛ ਮਿੱਟੀ ਹੀ ਹੈ, ਤਾਂ ਆਪਣੀ ਹਸਤੀ ਦੇ ਹੰਕਾਰ ਅਤੇ ਸੰਸਾਰਿਕ ਪਦਾਰਥਾਂ ਦੀ ਪੰਡ ਸਿਰ ਤੋਂ ਲਾਹ ਕੇ ਧਰਤੀ ਉੱਤੇ ਪਟਕਾ ਮਾਰਦਾ ਅਤੇ ਹਉਮੈ ਰਹਿਤ ਹੋ ਕੇ ਪ੍ਰਭੂ ਚਰਨਾਂ ਨਾਲ ਜੁੜ ਜਾਂਦਾ। ਹਾਂਜੀ, ਛੋਟੇ ਕੁਐਸਚਨ ਨੇ। ਅੱਗੇ ਹੈ ਬਸ ਕਰ ਜੀ ਹੁਣ ਬਸ ਕਰ ਜੀ, ਇੱਕ ਬਾਤ ਅਸਾਂ ਨਾਲ ਹੱਸ ਕਰ ਜੀ, ਤੁਸੀਂ ਦਿਲ ਮੇਰੇ ਵਿੱਚ ਵਸਦੇ ਹੋ, ਐਵੇਂ ਸਾਥੋਂ ਦੂਰ ਕਿਉਂ ਨੱਸਦੇ ਹੋ, ਨਾਲ ਘੱਤ ਜਾਦੂ ਦਿਲ ਨੂੰ ਕੱਸਦੇ ਜੀ, ਹੁਣ ਕਿੱਤ ਵੱਲ ਜਾਮੋ ਨਸ ਕਰ ਜੀ। ਖਸਦੇ ਮਤਲਬ ਕਿ ਖੋਹਦੇ। ਹਾਂਜੀ, ਇਹਨਾਂ ਇਹ ਕਾਫੀ ਬੁੱਲ੍ਹੇ ਸ਼ਾਹ ਨੇ ਆਪਣੇ ਮੁਰਸ਼ਿਦ ਸ਼ਾਹ ਇਨਾਇਤ ਦੇ ਵਿਛੋੜੇ ਵਿੱਚ ਤੜਫਦੇ ਲਿਖੀ ਹੈ ਅਤੇ ਇਸ ਵਿੱਚ ਉਹ ਆਪਣੇ ਮੁਰਸ਼ਿਦ ਅੱਗੇ ਰਜੋਈਆਂ ਕਰਦਾ ਵੀ ਉਹ ਆਪਣੀ ਨਾਰਾਜ਼ਗੀ ਨੂੰ ਛੱਡ ਕੇ ਉਸਨੂੰ ਮੁੜ ਗਲ ਲਾ ਨਾਲ ਲਾ ਲਵੇ। ਇਹਨਾਂ ਸਤਰਾਂ ਵਿੱਚ ਕਵੀ ਨੇ ਆਪਣੇ ਮੁਰਸ਼ਿਦ ਦੇ ਵਿਛੋੜੇ ਵਿੱਚ ਹੋ ਹੋਈ ਆਪਣੀ ਨਿਮਾਣੀ ਅਤੇ ਦਰਦ ਭਰੀ ਅਵਸਥਾ ਨੂੰ ਬਿਆਨ ਕੀਤਾ।
ਵਿਆਖਿਆ: ਬੁੱਲ੍ਹੇ ਸ਼ਾਹ ਆਪਣੇ ਮੁਰਸ਼ਿਦ ਅਨਾਇਤ ਸ਼ਾਹ ਦੇ ਵਿਛੋੜੇ ਵਿੱਚ ਤੜਫਦਾ ਹੋਇਆ ਉਸ ਅੱਗੇ ਮਿਲਾਪ ਲਈ ਅਰਜ਼ੋਈ ਕਰਦਾ, ਮਤਲਬ ਕਿ ਬੇਨਤੀ ਕਰਦਾ ਅਤੇ ਕਹਿੰਦਾ ਕਿ ਹੇ ਮੁਰਸ਼ਿਦ, ਤੁਸੀਂ ਮੈਨ ਤੁਸੀਂ ਹੁਣ ਆਪਣੀ ਨਾਰਾਜ਼ਗੀ ਨੂੰ ਛੱਡ ਦੇਵੋ ਅਤੇ ਮੇਰੇ ਨਾਲ ਹੱਸ ਕੇ ਕੋਈ ਪਿਆਰ ਦੀ ਗੱਲ ਕਰੋ। ਮੇਰੇ ਪਿਆਰੇ ਮੁਰਸ਼ਿਦ ਜੀ, ਤੁਸੀਂ ਤਾਂ ਮੇਰੇ ਦਿਲ ਵਿੱਚ ਵਸਦੇ ਹੋ ਵਸਦੇ ਸੀ, ਪਰ ਤੁਸੀਂ ਸਰੀਰਕ ਰੂਪ ਦੇ ਵਿੱਚ ਆਪਣੇ ਆਪ ਨੂੰ ਮੇਰੇ ਕੋਲੋਂ ਦੂਰ ਜ਼ਾਹਰ ਕਰਦੇ ਸੀ, ਭਾਵ ਮੇਰੇ ਤੋਂ ਦੂਰ ਰਹਿੰਦੇ ਸੀ। ਤੁਸੀਂ ਆਪੇ ਹੀ ਆਪਣੇ ਪਿਆਰ ਦਾ ਜਾਦੂ ਪਾ ਕੇ ਮੇਰੇ ਦਿਲ ਨੂੰ ਖਿੱਚਦੇ ਸੀ, ਪਰ ਇਸ ਤਰ੍ਹਾਂ ਕਰਕੇ ਹੁਣ ਮੇਰੇ ਕੋਲ ਨੱਸ ਕੇ ਦੂਰ ਕਿਸ ਪਾਸੇ ਜਾ ਰਹੇ ਹੋ? ਹੁਣ ਤੁਸੀਂ ਮੇਰੇ ਪੂਰੀ ਤਰ੍ਹਾਂ ਕਾਬੂ ਵਿੱਚ ਹੋ, ਮੈਂ ਤੁਹਾਡਾ ਵਿਛੋੜਾ ਨਹੀਂ ਸਹਿ ਸਕਦਾ। ਤੁਸੀਂ ਮੋਇਆਂ ਨੂੰ ਮਾਰ ਨਾ ਮੁੱਕਦੇ ਸੀ, ਖੁ ਖੁੱਦੋ ਵਾਂਗੂੰ ਖੁੰਡੀ ਨਿੱਤ ਕੁੱਟਦੇ ਸੀ, ਗੱਲ ਕਰਦਿਆਂ ਦਾ ਗਲ ਘੁੱਟਦੇ ਸੀ, ਤੀ ਹੁਣ ਤੀਰ ਲਗਾਓ ਕੱਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਹਾਂਜੀ, ਬੁੱਲ੍ਹੇ ਸ਼ਾਹ ਆਪਣੇ ਮੁਰਸ਼ਿਦ ਦੇ ਵਿਛੋੜੇ ਵਿੱਚ ਤੜਫਦਾ ਹੋਇਆ ਉਸਦੇ ਮਿਲਾਪ ਲਈ ਅਰਜ਼ੋਈਆਂ ਕਰਦਾ, ਕਹਿੰਦਾ ਕਿ ਤੁਸੀਂ ਆਪਣੀ ਨਾਰਾਜ਼ਗੀ ਛੱਡ ਦਿਓ ਅਤੇ ਮੇਰੇ ਨਾਲ ਹੱਸ ਕੇ ਕੋਈ ਪਿਆਰ ਦੀ ਗੱਲ ਕਰੋ। ਹੇ ਮੁਰਸ਼ਿਦ ਜੀ, ਤੁ ਅਸੀਂ ਤਾਂ ਤੁਹਾਡੇ ਲੜ ਲੱਗ ਕੇ ਆਪਣੇ ਆਪ ਵਿੱਚੋਂ ਆਪਾ ਮਾਰ ਕੇ ਮੋਇਆਂ ਸਮਾਨ ਹੋ ਗਏ ਹਾਂ। ਹੇ ਮੁਰਸ਼ਿਦ ਜੀ, ਤੁ ਅਸੀਂ ਤਾਂ ਤੁਹਾਡੇ ਲੜ ਲੱਗ ਕੇ ਆਪਣੇ ਆਪ ਵਿੱਚੋਂ ਆਪਾ ਮਾਰ ਕੇ ਮੋਇਆਂ ਸਮਾਨ ਹੋ ਗਏ ਹਾਂ, ਪਰ ਤੁਸੀਂ ਸਾਨੂੰ ਆਪਣੇ ਨਾਲ ਵਿਛੋੜ ਕੇ ਮੋਇਆਂ ਨੂੰ ਵੀ ਮਾਰਨੋਂ ਨਹੀਂ ਸੀ ਹਟਦੇ। ਤੁਸੀਂ ਸਾਨੂੰ ਮੋਇਆਂ ਨੂੰ ਨਿੱਤ ਇਸ ਤਰ੍ਹਾਂ ਕੁੱਟਦੇ ਸੋ ਜਿਸ ਤਰ੍ਹਾਂ ਖਿੱਦੋ ਨੂੰ ਕੁੱਟਿਆ ਜਾਂਦਾ। ਜੇਕਰ ਅਸੀਂ ਆਪਣੇ ਅਨੁਭਵ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਸਾਡਾ ਗਲਾ ਘੁੱਟਦੇ ਸੋ, ਪਰ ਅਸੀਂ ਫਿਰ ਵੀ ਸੀ ਨਹੀਂ ਕਰਦੇ। ਸਾਨੂੰ ਇਸ ਤਰ੍ਹਾਂ ਮਾਰਨ ਕੁੱਟਣ ਮਗਰੋਂ ਹੁਣ ਸਾਡੇ ਸਰੀਰ ਵਿੱਚ ਆਪਣੇ ਵਿਛੋੜੇ ਦਾ ਤੀਰ ਕੱਸ ਕੇ ਮਾਰ ਦਿੱਤਾ ਹੈ, ਜੋ ਕਿ ਸਾਡੇ ਲਈ ਅਸਹਿ ਆ, ਮਤਲਬ ਕਿ ਸਹਿਣਯੋਗ ਨਹੀਂ ਹੈਗਾ। ਤੁਸੀਂ ਛੁਪ ਛਪਦੇ ਹੋ, ਅਸਾਂ ਪਕੜੇ ਹੋ, ਅਸਾਂ ਵਿੱਚ ਜ਼ੁਲਫ ਦੇ ਜਕੜੇ ਹੋ, ਤੁਸੀਂ ਅਜੇ ਛਪਣ ਨੂੰ ਤਕੜੇ ਹੋ, ਹੁਣ ਜਾਣ ਨਾ ਮਿਲਦਾ, ਨਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਹਾਂਜੀ, ਇਹਦੇ ਵਿੱਚ ਬੁੱਲ੍ਹੇ ਸ਼ਾਹ ਕਹਿੰਦਾ ਕਿ ਹੇ ਮੁਰਸ਼ਿਦ, ਤੁਸੀਂ ਤਾਂ ਸਾਡੇ ਕੋਲੋਂ ਛਿਪਣ ਦਾ ਯਤਨ ਕਰਦੇ ਹੋ, ਪਰ ਅਸੀਂ ਤੁਹਾਨੂੰ ਘੁੱਟ ਕੇ ਫੜਿਆ ਹੋਇਆ, ਪਰ ਤੁਸੀਂ ਅਜੇ ਵੀ ਸਾਡੇ ਕੋਲੋਂ ਬਚ ਕੇ ਛਿਪ ਜਾਣ ਲਈ ਤਕੜੇ ਹੋ, ਭਾਵ ਸਾ ਸਾਡੀ ਤੁਹਾਡੇ ਅੱਗੇ ਕੋਈ ਵਾਹ ਪੇਸ਼ ਨਹੀਂ ਜਾਂਦੀ। ਪਰ ਹੇ ਪਿਆਰੇ, ਅਸੀਂ ਤੁਹਾਨੂੰ ਨੱਸ ਕੇ ਆਪਣੇ ਤੋਂ ਦੂਰ ਕਿਤੇ ਨਹੀਂ ਜਾਣ ਦੇਣਾ ਚਾਹੁੰਦੇ। ਇਸ ਕਰਕੇ ਅਸੀਂ ਤੁਹਾਨੂੰ ਆਪਣੇ ਹਿਰਦੇ ਅੰਦਰ ਜਕੜ ਕੇ ਰੱਖਿਆ ਹੋਇਆ, ਤੁਸੀਂ ਜਿੱਥੋਂ ਤੁਸੀਂ ਨਿਕਲ ਕੇ ਕਿਤੇ ਵੀ ਨਹੀਂ ਜਾ ਸਕਦੇ। ਹੇ ਪਿਆਰੇ, ਤੁਸੀਂ ਆਪਣੇ ਗੁੱਸੇ ਨੂੰ ਛੱਡ ਦਿਓ, ਸਾਡੇ ਨਾਲ ਹੱਸ ਕੇ ਕੋਈ ਪਿਆਰ ਦੀ ਗੱਲ ਕਰੋ। ਬੁੱਲ੍ਹਾ ਸ਼ੋਅ ਮੈਂ ਤੇਰੀ ਵਰਦੀ ਹਾਂ, ਤੇਰਾ ਮੁਖ ਵੇਖਣ ਨੂੰ ਮਰਦੀ ਹਾਂ, ਨਿੱਤ ਸੌ ਸੌ ਮਿੰਨਤਾਂ ਕਰਦੀ ਹਾਂ, ਹੁਣ ਬੈਠ ਪਿੰਜਰ ਵਿੱਚ ਧੱਸ ਕਰ ਜੀ, ਹੁਣ ਕਿੱਤ ਵੱਲ ਨੱਸ ਜਾਸੋ ਨੱਸ ਕਰ ਜੀ, ਹੁਣ ਬਸ ਕਰ ਜੀ, ਬਸ ਕਰ ਜੀ। ਹਾਂਜੀ, ਇਹਦੇ ਵਿੱਚ ਬੁੱਲ੍ਹੇ ਸ਼ਾਹ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਹੇ ਪਿਆਰੇ ਮੁਰਸ਼ਿਦ, ਮੈਂ ਤਾਂ ਤੇਰੀ ਦਾਸੀ ਹਾਂ ਅਤੇ ਤੇਰਾ ਮੂੰਹ ਦੇਖਣ ਲਈ ਤਰਸ ਰਹੀ ਹਾਂ। ਮੈਂ ਤੇਰੇ ਅੱਗੇ ਇੱਕ ਦਾਸੀ ਵਾਂਗ ਮਿੰਨਤਾਂ ਤਰਲੇ ਕਰਕੇ ਤੈਨੂੰ ਨਾਰਾਜ਼ਗੀ ਛੱਡਣ ਲਈ ਪ੍ਰਾਰਥਨਾ ਕਰਦੀ ਹਾਂ ਅਤੇ ਕਹਿ ਰਹੀ ਹਾਂ ਕਿ ਤੂੰ ਮੇਰੇ ਤੋਂ ਨੱਸ ਕੇ ਕਿੱਧਰ ਜਾ ਰਿਹਾ, ਤੂੰ ਮੇਰੇ ਨਾਲ ਨਾਰਾਜ਼ਗੀ ਛੱਡ ਦੇ ਅਤੇ ਆਪਣੇ ਮੇਰੇ ਨਾਲ ਹੱਸ ਕੇ ਕੋਈ ਪਿਆਰ ਦੀ ਗੱਲ ਕਰ। ਬੁੱਲ੍ਹਾ ਮੈਂ ਜਾਂ ਕੀ ਜਾਣਾ ਮੈਂ ਕੌਣ, ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਕੁਫਰ ਦੀਆਂ ਰੀਤਾਂ। ਹਾਂਜੀ, ਨਾ ਮੈਂ ਪੱਕ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਿਰਔਨ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਹਾਂਜੀ, ਇਸ ਵਿੱਚ ਬੁੱਲ੍ਹੇ ਸ਼ਾਹ ਆਪਣੇ ਅਦਵੈਤਵਾਦੀ ਅਨੁਭਵ ਦੇ ਅਧੀਨ ਆਪਣੇ ਅੰਦਰ ਕਿਸੇ ਪ੍ਰਕਾਰ ਦੀ ਹਉਮੈ ਦੇ ਨਾ ਹੋਣ ਦੇ ਪ੍ਰਭੂ ਦੀ ਪਛਾਣ ਕਰਨ ਦੇ ਭਾਵ ਵਿਆਖਿਆ ਕਰਦਾ। ਬੁੱਲ੍ਹੇ ਸ਼ਾਹ ਕਹਿੰਦਾ, ਨਾ ਮੈਂ ਮਸੀਤਾਂ ਦੇ ਵਿੱਚ ਰਹਿਣ ਵਾਲਾ ਮੁਸਲਮਾਨੀ ਸ਼ਰ੍ਹਾ ਦਾ ਪਾਬੰਦ ਮੋਮਨ ਕਹਾਉਂਦਾ ਅਤੇ ਨਾ ਹੀ ਮਜ਼ਹਬ ਦੀਆਂ ਝੂਠੀਆਂ ਰੀਤਾਂ ਵਿੱਚ ਵਿਸ਼ਵਾਸ ਰੱਖਣ ਵਾਲਾ ਕਹਾਉਂਦਾ। ਨਾ ਮੈਂ ਆਪਣੇ ਆਪ ਨੂੰ ਅਪਵਿੱਤਰ ਲੋਕਾਂ ਵਿੱਚ ਗਿਣਾਉਂਦਾ ਹਾਂ ਅਤੇ ਨਾ ਹੀ ਆਪਣੇ ਆਪ ਪਵਿੱਤਰ ਲੋਕਾਂ ਵਿੱਚ ਗਿਣਾਉਂਦਾ ਹਾਂ, ਨਾ ਅਪਵਿੱਤਰ 'ਚ ਨਾ ਪਵਿੱਤਰ 'ਚ। ਨਾ ਮੈਂ ਮਿਸਰ ਦੇ ਬਾਦਸ਼ਾਹ ਫਿਰੌਨ ਵਾਂਗ ਹੰਕਾਰੀ ਕਹਾਉਂਦਾ ਅਤੇ ਨਾ ਹੀ ਫਿਰੌਨ ਦਾ ਮਾਣ ਤੋੜਨ ਵਾਲਾ ਮੂਸਾ ਹਾਂ। ਮੈਂ ਨਹੀਂ ਜਾਣਦਾ ਕਿ ਮੇਰੀ ਹਸਤੀ ਕੀ ਹੈ। ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਵਿੱਚ ਭੰਗਾਂ ਨਾ ਸ਼ਰਾਬਾਂ, ਨਾ ਵਿੱਚ ਰਿੰਦਾਂ ਮਸਤ ਖਰਾਬਾਂ, ਨਾ ਵਿੱਚ ਜਾਗਣ ਨਾ ਵਿੱਚ ਸੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਹਾਂਜੀ, ਬੁੱਲ੍ਹੇ ਸ਼ਾਹ ਕਹਿੰਦਾ, ਨਾ ਮੈਂ ਆਪਣੇ ਆਪ ਨੂੰ ਵੇਦਾਂ ਦਾ ਪਾਠੀ ਜ਼ਾਹਰ ਕਰਦਾ ਅਤੇ ਨਾ ਹੀ ਕੁਰਾਨ, ਨਾ ਹੀ ਭੰਗ ਨਾ ਸ਼ਰਾਬ ਪੀਣ ਵਾਲਾ ਕਹਾਉਂਦਾ, ਨਾ ਹੀ ਸ਼ਰਾਬ ਪਿਲਾਉਣ ਵਾਲਾ ਰਿੰਦ ਕਹਾਉਂਦਾ ਹਾਂ। ਮੈਂ ਸ਼ਰਾਬ ਪੀ ਕੇ ਪੀ ਕੇ ਬਦਮਸਤ ਹੋਣ ਵਾਲਾ ਰਿੰਦ ਵੀ ਨਹੀਂ ਕਹਾਉਂਦਾ, ਨਾ ਮੈਂ ਜਗਰਾਤੇ ਕੱਟਣ ਵਾਲਾ ਕਹਾਉਂਦਾ ਅਤੇ ਨਾ ਹੀ ਸੁੱਤਾ ਰਹਿਣ ਵਾਲਾ, ਅਤੇ ਨਾ ਹੀ ਮੈਂ ਜਾਣਦਾ ਮੇਰੀ ਹਸਤੀ ਕੀ ਹੈ। ਨਾ ਵਿੱਚ ਸ਼ਾਦੀ ਨਾ ਗਮਨਾਕੀ, ਨਾ ਮੈਂ ਵਿੱਚ ਪਲੀਤੀ ਪਾਕੀ, ਨਾ ਮੈਂ ਆਬੀ ਨਾ ਮੈਂ ਖਾਕੀ, ਨਾ ਮੈਂ ਆਤਿਸ਼ ਨਾ ਮੈਂ ਪੌਣ, ਬੁੱਲ੍ਹਾ ਕੀ ਜਾਣੇ ਮੈਂ ਕੌਣ। ਹਾਂਜੀ, ਬੁੱਲ੍ਹਾ ਸ਼ਾਹ ਕਹਿੰਦਾ ਕਿ ਨਾ ਮੈਂ ਖੁਸ਼ੀ ਮਨਾਉਂਦਾ ਹਾਂ, ਮਨਾਉਣ ਵਾਲਾ ਕਹਾਉਂਦਾ ਅਤੇ ਨਾ ਹੀ ਗਮਗੀਨ, ਨਾ ਮੈਂ ਪਵਿੱਤਰ ਕਹਾਉਂਦਾ ਅਤੇ ਨਾ ਹੀ ਅਪਵਿੱਤਰ, ਨਾ ਮੈਂ ਪਾਣੀ ਤੋਂ ਬਣਿਆ ਕਹਾਉਂਦਾ ਅਤੇ ਨਾ ਹੀ ਮਿੱਟੀ ਤੋਂ, ਨਾ ਮੈਂ ਅੱਗ ਤੋਂ ਬਣਿਆ ਕਹਾਉਂਦਾ ਅਤੇ ਨਾ ਹਵਾ ਤੋਂ। ਮੈਂ ਨਹੀਂ ਜਾਣਦਾ ਮੇਰੀ ਹਸਤੀ ਕੀ ਹੈ। ਨਾ ਮੈਂ ਅਰਬੀ ਨਾ ਲਾਹੌਰੀ, ਨਾ ਮੈਂ ਹਿੰਦੀ ਸ਼ਹਿਰ ਨਗੌਰੀ, ਨਾ ਹਿੰਦੂ ਨਾ ਤੁਰਕ ਪਿਸ਼ੌਰੀ, ਨਾ ਮੈਂ ਰਹਿੰਦਾ ਵਿੱਚ ਨਦੌਨ, ਬੁੱਲ੍ਹਾ ਕੀ ਜਾਣੇ ਮੈਂ ਕੌਣ। ਨਦੌਨ ਸੂਫੀਆਂ ਦਾ ਪ੍ਰਸਿੱਧ ਤਕੀਆ, ਨਗੌਰੀ ਨਗੌਰ ਸ਼ਹਿਰ ਦਾ ਵਾਸੀ। ਬੁੱਲ੍ਹੇ ਸ਼ਾਹ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਅਰਬੀ ਕਹਾਉਂਦਾ ਅਤੇ ਨਾ ਹੀ ਲਾਹੌਰੀ, ਨਾ ਮੈਂ ਹਿੰਦੀ ਨਾ ਜਾਂ ਨਗੌਰ ਸ਼ਹਿਰ ਦਾ ਰਹਿਣ ਵਾਲਾ ਕਹਾਉਂਦਾ, ਨਾ ਮੈਂ ਹਿੰਦੂ ਕਹਾਉਂਦਾ ਅਤੇ ਨਾ ਹੀ ਪਿਸ਼ੌਰ ਦਾ ਤੁਰਕ। ਮੈਂ ਨਦੌਣ ਦੇ ਪ੍ਰਸਿੱਧ ਸੂਫੀ ਤਕੀਏ ਨਾਲ ਸੰਬੰਧ ਰੱਖਣ ਵਾਲਾ ਵੀ ਨਹੀਂ ਕਹਾਉਂਦਾ। ਮੈਨੂੰ ਆਪਣੇ ਵਿੱਚ ਕੋਈ ਵਿਸ਼ੇਸ਼ਤਾ ਦਿਸਦੀ ਹੀ ਨਹੀਂ। ਮੈਂ ਨਹੀਂ ਜਾਣਦਾ ਮੇਰੀ ਹਸਤੀ ਕੀ ਹੈ। ਨਾ ਮੈਂ ਭੇਤ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹਵਾ ਜਾਇਆ, ਨਾ ਮੈਂ ਨਾ ਆਪਣਾ ਨਾਮ ਧਰਾਇਆ, ਨਾ ਵਿੱਚ ਬੈਠਾ ਨਾ ਵਿੱਚ ਭੌਣ, ਬੁੱਲ੍ਹਾ ਕੀ ਜਾਣੇ ਮੈਂ ਕੌਣ। ਹਾਂਜੀ, ਇਹਦੇ ਵਿੱਚ ਬੁੱਲ੍ਹੇ ਸ਼ਾਹ ਕਹਿੰਦਾ ਕਿ ਮੈਂ ਨਹੀਂ ਕਹਾਉਂਦਾ ਕਿ ਮੈਂ ਮਜ਼ਹਬ ਦਾ ਭੇਤ ਪਾ ਲਿਆ। ਮੈਂ ਆਪਣੇ ਆਪ ਨੂੰ ਬਾਬੇ ਆਦਮ ਦੇ ਹਵਾ ਦਾ ਪੁੱਤਰ ਹੱਵਾ ਦਾ ਪੁੱਤਰ ਵੀ ਨਹੀਂ ਕਹਾਉਂਦਾ। ਮੈਂ ਆਦਮ ਅਤੇ ਹੱਵਾ ਦਾ ਪੁੱਤਰ ਵੀ ਨਹੀਂ ਕਹਾਉਂਦਾ। ਮੈਂ ਆਪਣਾ ਨਾਮ ਕੁਝ ਵੀ ਨਹੀਂ ਰਖਾਇਆ। ਮੈਂ ਨਾ ਆਪਣੇ ਆਪ ਨੂੰ ਬੈਠਾ ਰਹਿਣ ਵਾਲਾ ਕਹਾਉਂਦਾ ਹਾਂ ਅਤੇ ਨਾ ਹੀ ਮੈਂ ਘੁੰਮਦਾ ਰਹਿਣ ਵਾਲਾ। ਮੈਂ ਨਹੀਂ ਜਾਣਦਾ ਮੇਰੀ ਹਸਤੀ ਕੀ ਆ। ਅਵਲ ਆਖਰ ਆਪ ਨੂੰ ਜਾਣਾ, ਨਾ ਕੋਈ ਦੂਜਾ ਹੋਰ ਪਛਾਣਾ, ਮੈਥੋਂ ਹੋਰ ਨਾ ਕੋਈ ਸਿਆਣਾ, ਬੁੱਲ੍ਹਾ ਸਹੁੰ ਸਹੁੰ ਖੜ੍ਹਾ ਹੈ ਕੌਣ, ਬੁੱਲ੍ਹਾ ਕੀ ਜਾਣੇ ਮੈਂ ਕੌਣ। ਹਾਂਜੀ, ਇਹਦੇ ਵਿੱਚ ਬੁੱਲ੍ਹੇ ਸ਼ਾਹ ਕਹਿੰਦਾ ਕਿ ਮੈਨੂੰ ਮੇਰੀ ਹਸਤੀ ਵਿੱਚ ਕੋਈ ਵਿਸ਼ੇਸ਼ਤਾ ਨਹੀਂ ਦਿਖਦੀ, ਇਸ ਕਰਕੇ ਹੇ ਪ੍ਰਭੂ, ਮੈਂ ਆਦਿ ਅੰਤ ਤੈਨੂੰ ਹੀ ਜਾਣਦਾ ਹਾਂ, ਤੇਰੇ ਤੋਂ ਬਿਨਾਂ ਮੈਂ ਕਿਸੇ ਹੋਰ ਦੀ ਪਛਾਣ ਨਹੀਂ ਕਰ ਸਕਦਾ। ਮੇਰੇ ਤੋਂ ਤੇਰੇ ਬਿਨਾਂ ਕਿਸੇ ਹੋਰ ਦੀ ਹਸਤੀ ਪਛਾਣ ਨਹੀਂ ਹੁੰਦੀ। ਮੈਂ ਨਹੀਂ ਦੱਸ ਸਕਦਾ ਕਿ ਮੇਰੇ ਸਾਹਮਣੇ ਤੇਰੇ ਬਿਨਾਂ ਹੋਰ ਕੌਣ ਖੜ੍ਹਾ। ਆਪਣੀ ਹਸਤੀ ਬਾਰੇ ਕੁਛ ਵੀ ਨਹੀਂ ਜਾਣਦਾ। ਹੇ ਪ੍ਰਭੂ, ਮੈਂ ਸਿਰਫ ਤੇਰੀ ਹਸਤੀ ਦੀ ਪਛਾਣ ਕਰਦਾ ਹਾਂ।
ਅੱਗੇ ਹੈਗੇ ਨੇ ਇਹਦੇ ਛੋਟੇ ਕੁਐਸਚਨ। Thanks.